ਲੋਕ ਜਣੀ ਦੀ ਪਸੰਦ, ਮੈਨੂੰ ਆਪਦੇ ਆਪ ਨੂੰ ਮਨ ਤੇ ਇਹ ਸੀਗਾ ਵੀ ਦਾਣੇ ਮਾਰਦੀ ਆ
ਚੈੱਕ ਕਰ ਲਓ।
ਹਾਂਜੀ ਹਾਂ,
ਵੀ ਹੀਰਾ। ਮੈਂ ਇਹਨੂੰ ਛੱਡ ਕੇ ਭੱਜਿਆ, ਮੈਂ ਕਿਹਾ ਮੈਂ ਕਾਰ 'ਚ ਬਹਿ ਗਿਆ ਕਿ ਮੈਂ ਕਿਹਾ ਮੈਂ ਤਾਂ ਲੈਣੀ ਨਹੀਂ।
ਹਾਂ, ਆਹ ਸਾਡੇ
ਜਿਹੜੀ ਮਰਜ਼ੀ ਮਿਲ ਜਾਵੇ।
ਠੀਕ
ਬੰਦੇ ਦੀ ਦਸ਼ਮੇਸ਼ ਪੂਰੀ ਫੁੱਲ ਮਨਪਸੰਦ ਮਸ਼ੀਨ ਆ ਉਹ।
ਠੀਕ ਆ, ਠੀਕ।
ਗੁਰਮੀਤ ਸਿੰਘ ਬਮਾਲ ਤੋਂ ਆ। ਐ ਚੱਲੀ ਚੱਲੀ ਆ।
ਅੱਜ ਇੱਧਰ ਗਏ ਹਾਜ਼ਰੀ ਸੀ, ਕਿੱਧਰ ਸੀ ਅੱਜ?
ਅੱਜ ਉਧਰ ਗੁਰੀ ਬੰਨੀ ਸੀ, ਉਧਰ ਮਸ਼ੀਨਾਂ ਖੋਲੀਆਂ ਮੈंने ਆਪਣੀਆਂ।
ਠੀਕ ਆ, ਯਾਰੀਆਂ ਸਾਰੇ ਪਾਸੇ ਪਕਾਉਣਾ।
ਸਾਰੇ ਪਾਸੇ ਨੇ ਆਪਾਂ ਜਵਾਬ ਕਿਸੇ ਨੂੰ ਤੇਰੇ ਉਧਰ ਵੀ ਨਹੀਂ ਆਪਾਂ ਦਿੰਦੇ ਤੇ ਇੱਧਰ ਵੀ ਨਹੀਂ, ਤੇ ਤੇਰੇ ਨਾਲ ਹੁੰਦੇ ਸੀ।
ਹਾਂ ਠੀਕ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਬੜੀ ਪਿੰਡ ਦੀ ਫਿਰਨੀ ਤੇ ਇੱਕ ਤੁਹਾਨੂੰ ਸ਼ੈੱਡ ਦੀਂਦਾ ਗਾ, ਸ਼ੈੱਡ ਪਾਇਆ ਵਾ ਪੂਰਾ ਵਧੀਆ ਪਾਇਆ, ਮਸ਼ੀਨਾਂ ਕਢਾਉਣ ਖਾਤਰ ਹੀ ਆ ਹਨਾ। ਤੇ ਮੁੰਡਾ ਹਰਦੀਪ ਸਿੰਘ ਆ ਮੇਰੇ ਪਿੰਡੋਂ ਬੜੀ ਤੋਂ ਹੀ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ। ਤੇ ਕੰਬਾਈਨਾਂ ਲਿਆਉਂਦਾ ਵੀ ਆ, ਪੁਰਾਣੀਆਂ ਵੀ ਖਰੀਦਦਾ, ਨਵੀਆਂ ਵੀ ਲੈ ਕੇ ਚਲਾਉਂਦਾ ਵੀ ਆ ਤੇ ਸੇਲ ਵੀ ਕਰਦਾ ਹਨਾ। ਤੇ ਅੱਜ ਉਹਦੇ ਸ਼ੈੱਡ 'ਚ ਆਏ ਸੀ, ਨਾਲੇ ਤਾਂ ਤੁਹਾਨੂੰ ਸ਼ੈੱਡ ਦਿਖਾਉਣੇ ਪਾਇਆ ਵਾ, ਨਾਲੇ ਕਰਾਉਣੇ ਆ ਉਹਦੇ ਨਾਲ ਗੱਲਬਾਤ। ਆਜੋ ਕਰਦੇ ਆ ਗੱਲਬਾਤ। ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਵੀਰ।
ਵਧੀਆ।
ਹਾਂਜੀ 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 ਵਧੀਆ ਜੀ, ਠੀਕ ਠਾਕ।
ਤੈਨੂੰ ਗੱਡੀ ਦੀਆਂ ਭਾਈ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ, ਤੁਹਾਨੂੰ ਵੀ ਵੀਰੇ।
ਹੂੰ ਤੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਖੜੀਆਂ ਨੇ ਆਪਣੇ ਕੋਲੇ?
ਸਭ ਤੋਂ ਪਹਿਲਾਂ ਤਾਂ ਵੀਰੇ ਤੁਹਾਡਾ ਜਿਹੜਾ YouTube ਤੇ ਚੈਨਲ ਬਣਾਇਆ ਵਾ ਹਰਦੇਵ ਬਾਠ ਦੇ ਨਾਂ ਤੇ ਛੱਤੀ ਛੱਤੀ ਤੀਹ,
ਹਾਂਜੀ,
ਤੇ ਇਹਦੀਆਂ ਤੁਹਾਨੂੰ ਵੀ ਆਪਾਂ ਜੋ ਵੀ ਇਹਨੂੰ ਆਪਣੇ ਵੀਰ ਦੇਖਦੇ ਨੇ, ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਓ ਵੀ ਵੀਰ ਬਹੁਤ ਵਧੀਆ ਉਪਰਾਲਾ ਹੈ ਨਾ ਵੀਰ ਦਾ, ਵੀ ਇਹ ਆਪਣੀਆਂ ਵੀਡੀਓ ਲੈ ਕੇ ਕਿਸਾਨੀ ਦੇ ਪੱਖ ਦੀਆਂ ਜਾਂ ਆਪਣੇ ਸੰਦਾਂ ਦੀਆਂ ਵੀ ਦਿਖਾ ਰਿਹਾ ਹੈ ਨਾ ਸਾਰਿਆਂ ਨੂੰ। ਵਧੀਆ ਗੱਲ ਆ ਇਹ ਵੀਰ ਦੀ। ਤੇ ਚਲੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ।
ਆਜੋ। ਇਹ ਦਸ਼ਮੇਸ਼ ਕਿਹੜਾ ਮਾਡਲ ਹੈ ਹਰਦੀਪ?
ਇਹ ਹੈਗੀ ਆ ਜੀ ਆਪਣੀ ਉੱਨੀ ਮਾਡਲ ਆ ਵੀਰੇ।
ਠੀਕ ਹੈ, ਇਹ ਆਪਾਂ ਨਵੀਂ ਕਢਾਈ ਸੀ ਕਿ?
ਹਾਂਜੀ, ਇਹ ਨਵੀਂ ਨਵੀਂ ਕਢਾਈ ਸੀ ਜੀ, ਨਵੀਂ ਕਢਾਈ ਤੀ ਦੋ ਹਜ਼ਾਰ ਉੱਨੀ ਚ ਝੋਨੇ ਦੇ ਸੀਜ਼ਨ ਚ।
ਠੀਕ ਆ।
ਹਾਂਜੀ,
ਤੇ ਆਹ ਜਿਹੜੀ ਹਿੰਦ ਨਿਊ ਹਿੰਦ ਆ ਗਈ,
ਇਹ ਵੀਰੇ ਆਪਾਂ ਇਹਨੂੰ ਅੱਜ ਹੀ ਲੈ ਕੇ ਆਏ ਜੀ।
ਇਹ ਜਾਣੀ ਸੇਲ ਦੀ ਖਾਤਰ ਆ?
ਇਹ ਸੇਲ ਖਾਤਰ ਆ ਜੀ। ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਠੀਕ ਆ।
ਇਹਦੇ ਐਸ ਇੰਜਣ ਇਹਦਾ ਚਿੱਟਾ ਟਰਬੋ ਹੈ, ਨਾਲ ਦੇ ਟਾਇਰ ਨੇ ਜੀ ਇਹਦੇ ਬੈਕ ਬੈਕ ਵਾਲੇ ਹੈਗੇ ਅੱਸੀ ਪੈਸੇ ਤੇ ਮੂਹਰਲੇ ਸੱਠ ਪੈਸੇ ਟਾਇਰ ਨਾਲ ਦੇ ਆ ਇਹਦੇ।
ਇੰਜਣ? ਠੀਕ ਆ, ਠੀਕ ਆ, ਠੀਕ ਆ।
ਐਸ ਐਮ ਐਸ ਨਾਲ ਆ ਜੀ ਇਹਦੇ।
ਐਸ ਐਮ ਐਸ ਨਾਲ ਆਗਾ।
ਹਾਂ, ਤੇ ਸਾਫ ਸੁਥਰੀ ਮਸ਼ੀਨ ਹੈਗੀ, ਓਰੀਜਨਲ ਰੰਗ ਦੀ ਆ ਸਾਰੀ।
ਠੀਕ ਆ, ਠੀਕ ਆ। ਇਹ ਆਪਾਂ ਵੇਚਣੀ ਆ।
ਹਾਂ, ਇਹ ਆਪਣੀ ਸੇਲ ਖਾਤਰ ਹੈ ਜੀ।
ਠੀਕ ਆ, ਠੀਕ ਆ।
ਹਾਂ,
ਤੁਹਾਨੂੰ ਦਿਖਾ ਦੀ ਸਾਰੀ ਵੀ ਮਸ਼ੀਨ ਹਨਾ। ਤੇ ਕਟਰ ਵਾਲੇ ਦਾ ਖੈਰ ਬਾਹਰ ਖੜਾ ਗਾ।
ਕਾਟਰ ਵਾਲੇ ਦਾ ਬਾਹਰ ਖੜਾ ਜੀ, ਇਹਨੂੰ ਹਲੇ ਹੁਣੇ ਲੈ ਕੇ ਆਇਆਂਗੇ, ਹੋ ਗਿਆ ਘੰਟਾ ਕੁ।
ਠੀਕ ਆ।
ਹਾਂਜੀ,
ਤੇ ਆਹ visahl ਦਾ ਆ ਗਿਆ ਕਟਰ, ਇਹ ਕਿਹੜਾ ਮਾਡਲ ਸੀਗਾ?
ਇਹ visahl ਦਾ ਜੀ ਕਟਰ। ਇਹ visahl ਹੈਗੀ ਆ ਜੀ ਆਪਣੀ ਦੋ ਹਜ਼ਾਰ ਉੱਨੀ ਮਾਡਲ।
ਇਹ ਵੀ ਉੱਨੀ ਮਾਡਲ ਹੀ ਆ।
ਹਾਂਜੀ,
ਆਜੋ ਤੁਹਾਨੂੰ ਦਿਖਾਉਣਾ, ਮਗਰ ਮਸ਼ੀਨਾਂ ਖੜੀਆਂ।
ਇਹ ਸੈੱਟ ਫਿਰ ਐਕਟੀ ਬਣਾਇਆ?
ਇਹ ਹਾਂਜੀ, ਇਹ ਆਪਾਂ ਬਸ ਹੁਣ ਹੀ ਬਣਾਇਆ ਵੀਰੇ, ਇਹਨੂੰ ਹੋ ਗਏ ਜੀ ਦੋ ਤਿੰਨ ਕੁ ਮਹੀਨੇ।
ਠੀਕ ਆ।
ਹਾਂ, ਇਹਦਾ ਬਸ ਐ ਮੰਨ ਲਓ ਵੀ ਹੁਣ ਆਹ ਰਿਪੇਅਰਾਂ ਕਰਕੇ ਫਰਸ਼ ਫੁਰਸ਼ ਨਹੀਂ ਆਪਾਂ ਹਲੇ ਫਿਲਹਾਲ ਇਹਦੇ 'ਚ ਲਾਇਆ, ਵੀ ਰਿਪੇਅਰਾਂ ਦਾ ਕੰਮ ਸਟਾਰਟ ਹੋ ਗਿਆ ਸੀਗਾ, ਵੀ ਉੱਧਰ ਫਿਰ ਆਪਣਾ ਰਿਪੇਅਰਾਂ ਵਾਲਾ ਕੰਮ ਲੇਟ ਹੁੰਦਾ ਸੀਗਾ।
ਸਿਰਫ ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਇਹ ਖੜੀ ਆ ਆਪਣੀ ਕੇ ਐਸ?
ਇਹ ਕੇ ਐਸ ਆ ਜੀ, ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ।
ਠੀਕ ਹੈ। ਇਹਦਾ ਕਿੰਨਾ ਸੀਜ਼ਨ ਆ ਤੇਰੇ ਕੋਲੇ ਕਿ ਪਈ?
ਇਹ ਆਪਣੇ ਕੋਲੇ ਜੀ ਦੂਜਾ ਸੀਜ਼ਨ ਆ ਇਹਦਾ, ਇਹ ਆਪਾਂ ਝੋਨੇ ਵਾਲੇ ਸੀਜ਼ਨ 'ਚ ਚਲਾਈ ਹੈ।
ਇਹ ਝੋਨੇ ਤੇ ਲਿਆਂਦੀ ਸੀਗੀ।
ਹਾਂ, ਝੋਨੇ 'ਚ ਲਿਆਂਦੀ ਸੀ ਇਹ।
ਠੀਕ ਆ।
ਇਹ ਵੀ ਮੰਨ ਕੇ ਚਲੋ ਵੀ ਆਪਾਂ ਇਹਦੇ ਨਾਲ ਕਣਕ ਵਾਲਾ ਸੀਜ਼ਨ ਲਾ ਕੇ ਇਹ ਵੀ ਸੇਲ ਕਰ ਦਿਆਂਗੇ।
ਠੀਕ ਆ।
ਹਾਂ,
ਤੇ ਹਰਦੀਪ, ਤੇਰਾ ਕਿਹੜੀ ਕਿਹੜੀ ਕੰਪਨੀਆਂ ਨਾਲ ਕੰਟੈਕਟ ਆ ਜਿਹੜੀਆਂ?
ਕੰਟੈਕਟ ਆਪਣਾ ਜੀ ਨਾਭੇ 'ਚ ਮੰਨ ਲਓ ਤਕਰੀਬਨ ਸਾਰੀਆਂ ਕੰਪਨੀਆਂ ਨਾਲ ਹੀ ਆਪਣਾ ਵਧੀਆ ਕੰਟੈਕਟ ਹੈਗਾ।
ਸਾਰੀਆਂ ਨਾਲ। ਠੀਕ ਆ।
ਇਸ ਵਾਰ ਆਪਾਂ ਗੁਰਦਿਆਲ ਦੀਆਂ ਮਸ਼ੀਨਾਂ ਲਈਆਂ ਨੇ ਜੀ, ਜੱਸੀ ਤੋਂ ਵੀ ਮਸ਼ੀਨਾਂ ਲਈਆਂ ਨੇ।
ਠੀਕ ਆ। ਠੀਕ ਆ।
ਉਹਨਾਂ 'ਚੋਂ ਆਪਣੀਆਂ ਕੁਝ ਮਸ਼ੀਨਾਂ ਆਪਾਂ ਸੇਲ ਕਰਤੀਆਂ ਤੇ ਦੋ ਤਿੰਨ ਮਸ਼ੀਨਾਂ ਆਪਾਂ ਹਲੇ ਲੈ ਕੇ ਆਉਣੀਆਂ ਨੇ, ਉਹਨਾਂ 'ਚੋਂ ਵੀ ਆਪਾਂ ਸੇਲ ਕਰ ਦਿਆਂਗੇ, ਸੇਲ ਕਰਨ ਵਾਸਤੇ ਨੇ।
ਠੀਕ ਆ। ਸੇਲ ਹੀ ਕਰਨੀਆਂ ਨੇ ਉਹ। ਠੀਕ ਆ।
ਹਾਂਜੀ
ਜਿਵੇਂ ਕਰਤਾਰ ਕੰਪਨੀ ਦੀ ਮਸ਼ੀਨ ਹੈਗੀ, ਇਹਨਾਂ ਦਾ ਰੇਟ ਬਹੁਤ ਜ਼ਿਆਦਾ ਆ ਹਨਾ?
ਹਾਂਜੀ। ਇਹਦਾ ਰੇਟ ਜੀ ਹੁਣ ਲਗਭਗ ਸਾਢੇ ਕੁ ਸਤਾਈ ਲੱਖ ਦੇ ਆਸ-ਪਾਸ ਹੈਗਾ ਬੀ ਐਸ ਫੋਰ 'ਚ।
ਠੀਕ ਆ। ਬੀ ਐਸ ਫੋਰ ਚ।
ਇਹ ਥ੍ਰੀ 'ਚ ਤਾਂ ਆਪਾਂ ਨੂੰ ਮਿਲਦੀ ਨਹੀਂ ਹੈਗੀ ਹੁਣ।
ਇਹ ਬੀ ਐਸ ਫੋਰ ਵਾਲੀ ਮਸ਼ੀਨ ਚਲਾ ਕੇ ਦੇਖੀ ਆ ਤੈਂ?
ਨਹੀਂ, ਇਹ ਆਪਾਂ ਚਲਾਈ ਨਹੀਂ।
ਠੀਕ ਆ।
ਵੈਸੇ ਉਹ ਸੁਣਨ ਚ ਆ ਰਿਹਾ ਵੀ ਵਧੀਆ, ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਆ ਪ੍ਰੋਪਰ, ਵੀ ਚੱਲਣ ਨੂੰ ਕੋਈ ਦਿੱਕਤ ਨਹੀਂ ਹੈਗੀ, ਵਧੀਆ ਚੱਲਦੀਆਂ ਨੇ।
ਠੀਕ ਆ। ਠੀਕ ਆ।
ਬੀ ਐਸ ਫੋਰ 'ਚ ਵੀ ਜਿਨ੍ਹਾਂ ਨੇ ਆਪਣੇ ਭਰਾਵਾਂ ਨੇ ਲਈਆਂ ਨੇ, ਬਹੁਤ ਵਧੀਆ ਚੱਲ ਰਹੀਆਂ ਨੇ।
ਲਈਆਂ ਨੇਗੀਆਂ। ਜਾਣੀ ਇੱਕ ਉਹ ਯੂਰੀਏ ਦਾ ਪਾਤਾ ਸਿਸਟਮ ਉਹ ਚ।
ਯੂਰੀਏ ਵਾਲਾ ਸਿਸਟਮ ਉਹਦੇ 'ਚ ਹੈਗਾ ਜੀ, ਉਹਦੀ ਥੋੜ੍ਹੀ ਜਿਹੀ ਜ਼ਿਆਦਾ ਮੰਨ ਲਓ ਆਪਾਂ ਨੂੰ ਕੇਅਰ ਕਰਨੀ ਪੈਂਦੀ ਹੈ ਯੂਰੀਏ ਬਾਰੇ, ਵੀ ਉਹਦਾ ਜਿੱਦਾਂ ਆਪਾਂ ਨੂੰ ਵੀ ਯੂਰੀਆ ਉਹਦੇ 'ਚੋਂ ਮੁੱਕਣਾ ਨਹੀਂ ਚਾਹੀਦਾ।
ਠੀਕ ਆ। ਠੀਕ ਆ। ਠੀਕ ਆ।
ਜਦੋਂ ਯੂਰੀਆ ਕਈ ਵਾਰੀ ਉਹਦੇ 'ਚੋਂ ਮੁੱਕ ਜਾਂਦਾ, ਫਿਰ ਉਹ ਮੰਨ ਲਓ ਪਿਕਅਪ ਨਹੀਂ ਦਿੰਦੀ ਮਸ਼ੀਨ।
ਠੀਕ ਆ। ਉਹ ਗੱਲ ਬਣਦੀ ਨਹੀਂ ਹੈਗੀ।
ਹਾਂ, ਫਿਰ ਉਹ ਆਪਦੇ ਆਪ ਚੱਕਰ ਘਟਾ ਜਾਂਦੀ ਹੈਗੀ।
ਠੀਕ ਆ। ਜਿਵੇਂ ਹੁਣ ਇਹ ਕੇ ਐਸ ਖੜੀ ਆ, ਇਹ ਜੇ ਕੋਈ ਗਾਹਕ ਆ ਜੇ ਵੇਚ ਵੀ ਦੇਵੇਂਗਾ ਕਿ ਰੱਖੇਗਾ?
ਨਹੀਂ, ਇਹ ਫਿਲਹਾਲ ਇਹਦੇ ਨਾਲ ਆਪਾਂ ਸੀਜ਼ਨ ਲਾਵਾਂਗੇ ਜੀ ਕਣਕ ਵਾਲਾ।
ਸੀਜ਼ਨ ਲਾਵੇਂਗਾ ਜਾਣੀ। ਹੁਣ ਜਿਹੜੀਆਂ ਤਕਰੀਬਨ ਕੱਲੀ ਹਿੰਦ ਤੋਂ ਬਗੈਰ ਮਸ਼ੀਨਾਂ ਖੜੀਆਂ ਨੇ,
ਹਿੰਦ ਤੋਂ ਬਗੈਰ ਆਪਣੇ ਕੋਲੇ ਜਿਹੜੀਆਂ ਮਸ਼ੀਨਾਂ ਇੱਥੇ ਖੜੀਆਂ ਨੇ ਫਿਲਹਾਲ, ਇਹ ਸਾਰੀਆਂ ਆਪਾਂ ਚਲਾਉਣ ਵਾਸਤੇ, ਹਾਂ ਇਹ ਚਲਾਉਣ ਵਾਸਤੇ ਨੇ ਜੀ।
ਇਹ ਨਾ ਚਲਾਉਣ ਖਾਤਰ ਨੇਗੀਆਂ। ਠੀਕ ਆ। ਜਿਹੜੀਆਂ ਨਵੀਆਂ ਗੁਰਦਿਆਲ ਆਉਣੀਆਂ ਨੇ ਤੇ ਜੱਸੀ, ਉਹ ਸੇਲ ਕਰਨੀਆਂ ਨੇ।
ਉਹ ਆਪਾਂ ਸੇਲ ਕਰ ਦਿਆਂਗੇ, ਸੇਲ ਕਰਨੀਆਂ ਨੇ। ਹਾਂ, ਉਹਨਾਂ ਚੋਂ
ਠੀਕ ਆ। ਜੇ ਨਾ ਵੀ ਸੇਲ ਹੋਈਆਂ ਤਾਂ ਚਲਾ ਵੀ ਲਵੇਂਗਾ।
ਤਾਂ ਆਪਾਂ ਚਲਾਵਾਂਗੇ ਜੀ। ਆਪਣਾ ਹਰ ਵਾਰ ਇਦਾਂ ਹੀ ਚੱਲਦਾ ਹੈਗਾ, ਜਿੰਨੀਆਂ ਮਸ਼ੀਨਾਂ ਆਪਾਂ ਬੁਕਿੰਗ ਕਰ ਦਿਆਂਗੇ, ਵੀ ਜੇ ਉਹਨਾਂ ਚੋਂ ਕੋਈ ਮਸ਼ੀਨ ਆਪਣੇ ਕੋਲੇ ਰਹਿ ਜਾਂਦੀ ਆ ਤਾਂ ਉਹ ਆਪਾਂ ਉਹਨੂੰ ਆਪਦੇ ਮੰਨ ਲਓ ਕੰਮ ਲਈ ਵਰਤ ਦਿਆਂਗੇ, ਫਿਰ ਆਪਾਂ ਸੀਜ਼ਨ ਤੋਂ ਬਾਅਦ ਉਹਨੂੰ ਸੇਲ ਕਰਦੇ ਹਾਂ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹਾਂ,
ਤੇ ਵਧੀਆ ਚੱਲੀ ਜਾਂਦਾ ਕੰਮ ਮਸ਼ੀਨਾਂ ਦਾ?
ਕੰਮ ਬਹੁਤ ਵਧੀਆ ਚੱਲਦਾ ਜੀ।
ਠੀਕ ਆ।
ਹਾਂ,
ਐਤਕੀ ਸੇਲ 'ਚ ਕੋਈ ਇਹ ਤਾਂ ਨਹੀਂ ਰਹੀ ਵੀ ਘਾਟ ਵਾਧ ਰਹੀ ਕਿਸੇ?
ਨਹੀਂ ਨਹੀਂ, ਕੋਈ ਘਾਟ ਵਾਧ ਨਹੀਂ ਰਹੀ ਜੀ।
ਠੀਕ ਆ।
ਆਪਾਂ ਘੱਟੋ ਘੱਟ ਐ ਮੰਨ ਲਓ ਵੀ ਛੇ ਸੱਤ ਮਸ਼ੀਨਾਂ ਪੁਰਾਣੀਆਂ ਸੈਕਿੰਡ ਹੈਂਡ ਸੇਲ ਕੀਤੀਆਂ ਨੇ, ਅਤੇ ਨਵੀਆਂ ਮਸ਼ੀਨਾਂ ਆਪਾਂ ਮੰਨ ਕੇ ਚੱਲੋ ਵੀ ਤਿੰਨ ਕੁ ਸੇਲ ਕੀਤੀਆਂ ਨੇ, ਚਾਰ ਪੰਜ ਮਸ਼ੀਨਾਂ ਹੋਰ ਸੇਲ ਕਰ ਦਿਆਂਗੇ।
ਠੀਕ ਆ। ਠੀਕ ਆ। ਠੀਕ ਆ। ਸੇਲ ਕਰ ਦਿਆਂਗੇ।
ਹਾਂ ਜੀ,
ਠੀਕ ਹੈ। ਐਤਕੀ ਤਾਂ ਦੱਸੀ ਕਹਿੰਦੇ ਨੇ ਵੀ ਕੰਪਨੀਆਂ ਨਾਭੇ 'ਚ ਤਾਂ ਬਹੁਤ ਭੀੜ ਹੋਈ ਪਈ ਹੈਗੀ ਕੰਮ ਦੀ ਵੀ ਇੰਨੀ ਲੋਕ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੰਨ ਕੇ ਚਲੋ ਵੀ ਅਸੀਂ ਦੂਜੇ ਤੀਜੇ ਦਿਨ ਮੰਨ ਲਓ ਨਾਭੇ ਜਾਂਦੇ ਆਂਗੇ ਆਪਣੀਆਂ ਮਸ਼ੀਨਾਂ ਕਰਕੇ, ਬੁਕਿੰਗ ਕਰਕੇ, ਜਾਂ ਕਈ ਵਾਰੀ ਨਾ ਕੰਬਾਈਨਾਂ ਕੱਟਣ ਦੀ ਵੀ ਮੰਨ ਕੇ ਚਲੋ ਵੀ ਨਾਭੇ 'ਚ ਜਿੰਨੀਆਂ ਆਪਣੀਆਂ ਫਰਮਾਂ ਨੇਗੀਆਂ, ਆਪਣੇ ਸਾਰੇ ਭਰਾਵਾਂ ਨਾਲ ਆਪਣਾ ਵਧੀਆ ਮੰਨ ਲਓ ਪਿਆਰ ਆਗਾ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਕਈ ਵਾਰੀ ਉੱਥੇ ਕੋਈ ਕੰਬਾਈਨਾਂ ਕੱਟਦੇ ਨੇ ਤਾਂ ਉਹ ਆਪਾਂ ਨੂੰ ਬੁਲਾ ਲੈਂਦੇ ਨੇਗੇ ਵੀ ਸੇਲ ਕਰਨ ਵਾਸਤੇ, ਉਹ ਹਾਂ ਫਿਰ ਉਹ ਆਪਾਂ ਲੈ ਲਈਦੀਆਂ ਨੇ।
ਠੀਕ ਆ, ਵੀ ਉਹ ਤੁਸੀਂ ਲੈ ਜਾਓ। ਠੀਕ ਆ।
ਕਈ ਵਾਰੀ ਆਪਣੇ ਚਲੋ ਜ਼ਿਮੀਂਦਾਰ ਭਰਾਵਾਂ ਕੋਲੇ ਪੁਰਾਣੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਵੀ ਆਪਾਂ ਮੰਨ ਕੇ ਚਲੋ ਵੀ ਉਹਨਾਂ ਦੀ ਪੁਰਾਣੀ ਮਸ਼ੀਨ ਵਿੱਚ ਕੱਟ ਲਈਦੀ ਹੈ।
ਠੀਕ ਆ। ਵਿੱਚ ਕੱਟ ਲਈ। ਠੀਕ ਆ।
ਉਹਨਾਂ ਨੂੰ ਮਸ਼ੀਨ ਮੰਨ ਲਓ ਜੇ ਕੋਈ ਨਵੀਂ ਮਸ਼ੀਨ ਲੈਣੀ ਚਾਹੁੰਦਾ ਤਾਂ ਆਪਾਂ ਉਹਨੂੰ ਨਵੀਂ ਮਸ਼ੀਨ ਵੀ ਦੇ ਦਿੰਦੇ ਹਾਂ।
ਠੀਕ ਆ। ਇੱਕ ਹਰਦੀਪ ਹੋਰ ਗੱਲ ਦੱਸੀ, ਜਿਵੇਂ ਹੁਣ ਜੱਸੀ ਮਸ਼ੀਨ ਆ, ਇਹ ਕਈਆਂ ਮਿੱਤਰਾਂ ਦੇ ਆਪਣਿਆਂ ਦੇ ਸਵਾਲ ਸੀਗੇ, ਵਿੱਚ ਤਾਂ ਕਹਿੰਦੇ ਵੀ ਜੱਸੀ ਤੇ ਲੋਨ ਹੁੰਦਾ ਨਹੀਂ, ਵਿੱਚ ਕਹਿੰਦੇ ਹੁੰਦਾ ਗਾ।
ਹਾਂਜੀ ਹਾਂਜੀ
ਇਹ ਲੋਨ ਹੋ ਜਾਂਦਾ ਜੱਸੀ ਤੇ?
ਹਾਂਜੀ ਹਾਂਜੀ ਇਹਦੇ ਤੇ ਨੱਬੇ ਪਰਸੈਂਟ ਲੋਨ ਦੀ ਸੁਵਿਧਾ ਹੈਗੀ ਆ।
ਠੀਕ ਆ।
ਜੇ ਆਪਾਂ ਮੰਨ ਕੇ ਚਲੋ ਵੀ ਸਰਕਾਰੀ ਲੋਨ ਕਰਾਉਣਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਠੀਕ ਆ। ਠੀਕ ਆ।
ਇਹ ਆਪਾਂ ਮੰਨ ਕੇ ਚਲੋ ਵੀ ਇਹਦੇ ਤੇ ਸਤਾਰਾਂ ਅਠਾਰਾਂ ਲੱਖ ਤੱਕ, ਵੀਹ ਲੱਖ ਤੱਕ ਵੀ ਲੋਨ ਹੋ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ।
ਜੇ ਕੋਈ ਭਰਾ ਆਪਣਾ ਲੈਣੀ ਚਾਹੁੰਦਾ ਮਸ਼ੀਨ ਤਾਂ ਉਹ ਆਪਣੇ ਨਾਲ ਸੰਪਰਕ ਕਰੇ, ਆਪਾਂ ਉਹਦਾ ਲੋਨ ਕਰਵਾ ਕੇ ਦੇ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਇਹ ਕਰਤਾਰ ਆਪਣੀ ਇਹ ਨਵੀਂ ਕਢਾਈ ਵੀ ਆ ਇਹ ਵੀ?
ਹਾਂਜੀ, ਇਹ ਕਰਤਾਰ ਦੋ ਹਜ਼ਾਰ ਬਾਈ ਮਾਡਲ ਆ ਜੀ, ਇਹ ਵੀ ਆਪਣੀ ਨਵੀਂ ਕਢਵਾਈ ਵੀ ਹੈ।
ਠੀਕ ਆ। ਇਹ ਤਾਂ ਜਾਣੀ ਫਿਰ ਘਰ ਵਾਸਤੇ ਪੱਕੀ ਰੱਖ ਲਈ।
ਇਹ ਦੋ ਮਸ਼ੀਨਾਂ ਆਪਣੀਆਂ ਮੰਨ ਕੇ ਚਲੋ ਵੀ ਪੱਕੀਆਂ ਰੱਖੀਆਂ ਜੀ।
ਇੱਕ ਇਹ, ਅੱਛਾ, ਇਹ ਦਸ਼ਮੇਸ਼ ਤੇ ਇਹ ਕਰਤਾਰ, ਇਹ ਤਾਂ ਪੱਕੀਆਂ ਪਰਮਾਨੈਂਟ ਆਪਦੀਆਂ ਰੱਖੀਆਂ ਨੇ।
ਇਹ ਪੱਕੀਆਂ ਇਹ ਪੱਕੀਆਂ ਅਸੀਂ ਤਾਂ ਰੱਖੀਆਂ ਨੇ ਜੀ ਵੀ ਆਪਾਂ ਨਾ ਮਸ਼ੀਨਾਂ ਚਲਾਉਂਦੇ ਆ ਗੁਰਦਾਸਪੁਰ ਤੇ ਤਰਨਤਾਰਨ ਪੱਟੀ 'ਚ, ਕਿਉਂਕਿ ਤੁਹਾਡਾ ਵੀ ਉਹ ਪੁਰਾਣਾ ਮੰਨ ਕੇ ਚਲੋ ਵੀ ਉਹਨਾਂ ਨਾਲ ਪਿਆਰ ਰਿਹਾ ਗਾ ਤੁਹਾਡਾ, ਤੁਹਾਡੇ ਏਰੀਏ 'ਚ ਆਪਾਂ ਚਲਾ ਰਹੇ ਹਾਂਗੇ, ਕਿਉਂਕਿ ਯਾਰ ਰਘਵੀਰ ਤੁਹਾਡੇ ਨਾਲ ਰਿਹਾ ਪਹਿਲਾਂ, ਜਦੋਂ ਤੁਸੀਂ ਆਪਣੀ ਮਸ਼ੀਨ ਮੰਨ ਲਓ ਸੇਲ ਕਰਤੀ ਦੀ ਕੰਮ ਛੱਡਤਾ ਸੀਗਾ, ਉਸ ਤੋਂ ਬਾਅਦ ਚਲੋ ਰਘਵੀਰ ਆਪਣੀਆਂ ਮਸ਼ੀਨਾਂ ਲੈ ਕੇ ਜਾਣ ਲੱਗ ਗਏ।
ਹਾਂ। ਠੀਕ ਆ। ਠੀਕ ਆ। ਮੇਰੇ ਮੇਰੇ ਏਰੀਏ 'ਚ ਚਲਾ ਰਿਹਾ। ਠੀਕ ਆ। ਹਾਂ ਹਾਂ ਹਾਂ। ਹਾਂਜੀ ਹਾਂ। ਆ ਉਦੋਂ ਬਾਅਦ ਤੁਹਾਨੂੰ ਭੇਜਤਾ, ਤੁਸੀਂ ਚਲਾ ਰਹੇ ਹੋ ਉੱਥੇ।
ਹਾਂ,
ਕਿਵੇਂ ਨੇ ਕੁਲਵੀਰ ਹੋਣੀਆਂ, ਵਧੀਆ ਬੰਦੇ ਨੇ?
ਬਹੁਤ ਬਹੁਤ ਨਾਈਸ ਬੰਦੇ ਨੇਗੇ, ਆਪਣੀ ਵਧੀਆ ਰਿਸਪੈਕਟ ਕਰਦੇ ਨੇ, ਆਪਾਂ ਵੀ ਉਹਨਾਂ ਦੀ ਵਧੀਆ ਰਿਸਪੈਕਟ ਕਰਦੇ ਹਾਂ।
ਠੀਕ ਆ। ਠੀਕ ਆ।
ਬਹੁਤ ਵਧੀਆ ਏਰੀਆ ਗਾ, ਸਾਰੇ ਲੋਕਾਂ ਨਾਲ ਆਪਣਾ ਵਧੀਆ ਮੰਨ ਲਓ ਰਘਬੀਰ ਦਾ ਪਿਆਰ ਆ ਉੱਥੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਕਿਉਂਕਿ ਅੱਜ ਕੱਲ੍ਹ ਜੋ ਵੀ ਕੰਮ ਚੱਲਦਾ, ਇੱਕ ਜਿਵੇਂ ਆਪਾਂ ਕਹਿ ਦਈਏ ਵੀ ਜ਼ੁਬਾਨ ਨਾਲ ਜਾਂ ਕੋਈ ਬੰਦੇ ਹਨਾ ਵਧੀਆ ਚੰਗੇ ਬੰਦੇ ਆ, ਉਹਨਾਂ ਦੇ ਨਾਲ ਕੰਮ ਚੱਲਦਾ।
ਇਹ ਤਾਂ ਗੱਲ ਇੱਕ ਗੱਲ ਤਾਂ ਹੈਗੀ ਆ ਹਰਦੀਪ, ਉੱਥੇ ਜਾ ਕੇ ਚੂਸਲਿਆੜ ਪਿੰਡ ਐ ਤਾਂ ਨਹੀਂ ਲੱਗਦਾ ਹੈਗਾ ਵੀ ਯਾਰ ਮੈਂ ਪਿੰਡ ਨੂੰ ਭੱਜ ਆਇਆ, ਜੀ ਜੀ ਲੱਗਿਆ ਰਹਿੰਦਾ ਉੱਥੇ ਹਨਾ?
ਨਹੀਂ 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 ਬਹੁਤ ਵਧੀਆ। ਹਾਂ ਜੀ ਹਾਂ
ਠੀਕ ਹੈ। ਤਕਰੀਬਨ ਮੈਂ ਵੀ ਵੀਹ ਬਾਈ ਸਾਲ ਜਾਂਦਾ ਰਿਹਾਗਾ, ਚਲੋ ਹੁਣ ਆਪਾਂ ਛੱਡਤਾ ਸੀ ਕੰਮ।
ਹਾਂ ਆਪਾਂ ਕੰਮ ਗੱਲ ਕਰਦੇ ਸੀਗੇ ਮਸ਼ੀਨਾਂ ਬਾਰੇ, ਦੋਨਾਂ ਬਾਰੇ।
ਠੀਕ ਆ।
ਉਹ ਸਾਨੂੰ ਤਾਂ ਮੰਨ ਕੇ ਚਲੋ ਵੀ ਇਹ ਮਸ਼ੀਨਾਂ ਦੋਨੇ ਤਾਂ ਪੱਕੀਆਂ ਰੱਖੀਆਂ ਨੇ ਵੀ ਕਈ ਵਾਰੀ ਝੋਨੇ ਦੇ ਸੀਜ਼ਨ 'ਚ ਉੱਥੇ ਨਾ ਮਸ਼ੀਨਾਂ ਆਪਣੇ ਨੂੰ ਪਹਿਲਾਂ ਚੱਲਦੀਆਂ ਨੇ ਪੰਦਰਾਂ ਕੁ ਦਿਨ, ਇਹਦੇ ਕਰਕੇ ਅਸੀਂ ਇਹ ਦੋ ਮਸ਼ੀਨਾਂ ਤਾਂ ਪ੍ਰੋਪਰ ਰੱਖੀਆਂ ਨੇ ਵੀ ਇਹ ਜਦੋਂ ਵੀ ਅਸੀਂ ਇਹਨਾਂ ਦੀ ਮੰਨ ਲਓ ਸੀਜ਼ਨ ਹੋਣ ਤੋਂ ਲੱਗਣ ਤੋਂ ਬਾਅਦ ਇਹਨਾਂ ਦੀ ਅਸੀਂ ਰਿਪੇਅਰ ਕਰ ਦਿੰਦੇ ਹਾਂ, ਵੀ ਫਿਰ ਸਾਨੂੰ ਉੱਥੇ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਸਾਡਾ ਸੇਲ ਦਾ ਕੰਮ ਕਰਕੇ ਜੇ ਹੁਣ ਅਸੀਂ ਸਾਰੀਆਂ ਮਸ਼ੀਨਾਂ ਸੇਲ ਨੂੰ ਮੰਨ ਲਓ ਵਰਤ ਦਿਆਂਗੇ, ਫਿਰ ਸਾਨੂੰ ਉੱਥੇ ਝੋਨੇ 'ਚ ਕਈ ਵਾਰੀ ਇਹ ਦਿੱਕਤ ਆਉਣ ਲੱਗ ਜਾਂਦੀ ਹੈ ਵੀ ਜਿਹੜੀ ਮਸ਼ੀਨ ਆਪਣੀ ਚਲਾਈ ਹੁੰਦੀ ਹੈ ਉਹਦੇ ਬਾਰੇ ਆਪਾਂ ਨੂੰ ਨੌਲੇਜ ਹੁੰਦੀ ਹੈ ਵੀ ਇਹਦੇ 'ਚ ਕੀ ਕਮੀ ਹੈ ਜਾਂ ਸੀਜ਼ਨ ਤੋਂ ਬਾਅਦ ਇਹਦੇ 'ਚ ਕੀ ਮੰਨ ਲਓ ਕੀ ਕਰਨਾ ਇਹਦਾ।
ਠੀਕ ਆ। ਪਹਿਲਾਂ ਚੱਲ ਪੈਂਦੀਆਂ ਨੇ। ਹਾਂ। ਠੀਕ ਆ, ਠੀਕ ਆ। ਫਿਰ ਫਿਰ ਤਾਂ ਔਖਾ ਹੋ ਜਾਂਦਾ। ਠੀਕ ਆ, ਨੌਲੇਜ ਹੁੰਦੀ ਹੈਗੀ ਕੀ ਕਰਨਾ ਆਪਾਂ। ਹਾਂ,
ਉਹਦੇ ਕਰਕੇ ਸਾਨੂੰ ਦੋ ਮਸ਼ੀਨਾਂ ਅਸੀਂ ਪੱਕੀਆਂ ਰੱਖੀਆਂ ਨੇ, ਬਾਕੀ ਮਸ਼ੀਨਾਂ ਸਾਡੇ ਕੋਲ ਸੇਲ ਵਾਸਤੇ ਹੀ ਹੁੰਦੀਆਂ ਨੇ।
ਠੀਕ ਆ, ਸੇਲ ਵਾਸਤੇ ਨੇਗੀਆਂ।
ਹਾਂਜੀ,
ਜਿਹੜੀਆਂ ਹੁਣ ਆਪਣੀਆਂ ਨਵੀਆਂ ਆਉਣੀਆਂ ਨੇ ਉਹ ਆਪਾਂ ਸੇਲ ਹੀ ਕਰਨੀਆਂ ਨੇਗੀਆਂ।
ਉਹ ਆਪਾਂ ਸੇਲ ਕਰਨੀਆਂ ਨੇ ਜੀ, ਅਦਰਵਾਈਜ਼ ਉਹਨਾਂ 'ਚੋਂ ਕੋਈ ਮਸ਼ੀਨ ਰਹਿੰਦੀ ਹੈ ਤਾਂ ਉਹ ਆਪਾਂ ਚਲਾਵਾਂਗੇ।
ਠੀਕ ਆ, ਠੀਕ ਆ। ਇੱਕ ਹਰਦੀਪ ਸਿੰਘ ਨੰਬਰ ਦੱਸ ਦੀ ਆਪਣਾ, ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ।
ਆਪਣਾ ਜੀ ਜਿਹੜਾ WhatsApp number ਹੈ ਉਹ ਹੈਗਾ ਜੀ ਅਠਾਸੀ ਸੱਤ ਸੌ ਅਠਾਈ ਇਕੱਤੀ ਇੱਕ ਸੌ ਅਠਾਹਠ। ਜੇ ਕਿਸੇ ਭਰਾ ਨੇ ਆਪਣੇ ਨੇ ਕੋਈ ਮਸ਼ੀਨ ਲੈਣੀ ਆ ਜਾਂ ਕੋਈ ਪੁਰਾਣੀ ਵਿੱਚ ਕਟਾ ਕੇ ਨਵੀਂ ਲੈਣੀ ਆ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਤੇ ਇਹ ਆ visahl ਫਿਰ ਇਹ ਵੀ ਪਹਿਲੀ ਵਾਰੀ?
visahl ਜੀ ਆਪਾਂ ਫਸਟ ਟਾਈਮ ਲਈ ਹੈਗੀ।
ਠੀਕ ਆ,
ਪਹਿਲਾਂ ਆਪਾਂ ਦੇਖੋ ਨਾਭੇ ਦੀਆਂ ਸਾਰੀਆਂ ਮਸ਼ੀਨਾਂ ਚਲਾਈਆਂ ਨੇ, ਆਪਾਂ ਨਵੀਆਂ ਮਸ਼ੀਨਾਂ ਚਲਾਉਂਦੇ ਆਂਗੇ ਸੀਜ਼ਨਾਂ 'ਚ।
ਠੀਕ ਆ, ਠੀਕ ਆ,
ਕਈ ਵਾਰੀ ਚਲੋ ਕੋਈ ਪੁਰਾਣੀ ਮਸ਼ੀਨ ਆਪਣੇ ਕੋਲ ਰਹਿ ਜਾਂਦੀ, ਆਪਾਂ ਪੁਰਾਣੀਆਂ ਵੀ ਚਲਾਉਂਦੇ ਹਾਂ।
ਠੀਕ ਆ,
ਵੀ ਮੈਂ ਨਾਭੇ ਦੀਆਂ ਤਕਰੀਬਨ ਮਸ਼ੀਨਾਂ ਚਲਾ ਲਈਆਂ, ਵੀ visahl ਆਪਾਂ ਫਸਟ ਟਾਈਮ ਲਈ ਆ।
ਠੀਕ ਆ, ਠੀਕ ਆ।
ਉਹ ਵੀ ਜਿੱਦਾਂ ਆਪਣੇ ਭਰਾਵਾਂ ਦਾ ਮੰਨ ਲਓ ਹੁੰਦਾ ਹੈ ਨਾ ਵੀ ਵੀ ਇਹ visahl ਸਾਰਿਆਂ ਨੂੰ ਵਧੀਆ ਚੱਲਦੀ ਆ ਜੀ, ਵੀ ਚਲੋ ਆਪਣੇ ਵੀ ਮਨ 'ਚ ਆਇਆ ਵੀ ਆਪਾਂ ਇਸ ਵਾਰ visahl ਨੂੰ ਚਲਾਈਏ।
ਹਾਂ ਵੀ ਚੱਲ ਚਲਾ ਕੇ ਤਾਂ ਦੇਖੀਏ। ਠੀਕ ਆ, ਠੀਕ ਆ,
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ visahl।
ਠੀਕ ਆ। ਇਹ ਜਿਹੜੀ ਝੋਨਾ ਕਣਕ ਦਾ ਸੀਜ਼ਨ ਲਾ ਕੇ ਤਾਂ ਆਪਾਂ ਸੇਲ ਕਰ ਸਕਦੇ ਹਾਂ ਇਹਨੂੰ।
ਇਹਨੂੰ ਆਪਾਂ ਕਣਕ ਦਾ ਸੀਜ਼ਨ ਲਾ ਕੇ ਸੇਲ ਕਰ ਦਿਆਂਗੇ ਜੀ।
ਠੀਕ ਆ,
ਹੁਣ ਵੀ ਆਪਣੇ ਕੋਲੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀਗੇ ਵੀ visahl ਵਾਸਤੇ, ਪਰ ਆਪਾਂ ਉਹਨਾਂ ਨੂੰ ਮਨਾ ਕਰਤਾ ਜੀ ਵੀ ਆਪਾਂ visahl ਆਪਣਾ ਫੋਰਮੈਨ ਆ ਰਘਵੀਰ
ਠੀਕ ਆ। ਇਹਦੀ ਦਿਖਾ ਦੀ ਤੁਹਾਨੂੰ ਕੰਡੀਸ਼ਨ ਸਾਰੀ ਆਲੇ ਦੁਆਲੇ ਫਿਰ ਕੇ।
ਤੇ ਭਰਾ, ਬਾਕੀ ਆਪਣੇ ਜਿਹੜੇ ਹੋਰ ਮੁੰਡੇ ਡਰਾਈਵਰ ਨੇਗੇ ਉਹਨਾਂ ਦੇ ਵੀ ਚੋਇਸ ਸੀ ਵੀ ਆਪਾਂ visahl ਚਲਾਈਏ, ਵੀ ਇਹਨੂੰ ਚਲਾ ਕੇ ਦੇਖੀਏ ਜੀ।
ਹਾਂਜੀ, ਵੀ ਕਿਰ ਇੱਕ ਵਾਰ ਚਲਾ ਕੇ ਦੇਖੀਏ।
ਹਾਂ
ਠੀਕ ਆ। ਆਹੋ ਚਲੋ ਮਸ਼ੀਨਾਂ ਤਾਂ ਮੈਂ ਵੀ ਬਹੁਤ ਚਲਾ ਕੇ ਦੇਖੀ ਨੇ, visahl ਤਾਂ ਮੈਂ ਵੀ ਨਹੀਂ ਚਲਾ ਕੇ ਦੇਖੀ ਹੈਗੀ।
ਹਾਂ ਜੀ ਹਾਂ, ਵੀ ਚਲੋ ਆਪਾਂ ਇਹਨੂੰ ਇਸ ਵਾਰ ਦੇਖਾਂਗੇ ਚਲਾ ਕੇ।
ਤੇ ਨਹੀਂ, ਮਸ਼ੀਨ ਚੱਲ ਚੱਲਣ ਨੂੰ ਬਹੁਤ ਵਧੀਆ ਹੈਗੀ। ਇੱਕ ਵਾਰ ਆਪਣੇ ਰਘਵੀਰ ਫੋਰਮੈਨ ਨੇ ਪੰਗਾ ਲਿਆ ਸੀ, ਅਸੀਂ ਲਿਆਂਦੀ ਸੀ।
ਹਾਂ ਜੀ ਹਾਂ, ਇਸ ਵਾਰ ਇਸ ਵਾਰ ਆਪਾਂ ਦੋ visahl ਲਈਆਂ ਨੇ ਜੀ।
ਠੀਕ ਆ,
ਇਹ ਉੱਨੀ ਮਾਡਲ ਹੈ, ਇੱਕ ਅਠਾਰਾਂ ਮਾਡਲ ਆਪਣੇ ਕੋਲੇ।
ਠੀਕ ਆ।
ਉਹ visahl ਮੰਨ ਕੇ ਚਲੋ ਵੀ ਆਪਣੇ ਦੂਜੇ ਸੈੱਟ 'ਚ ਖੜੀ ਹੈਗੀ।
ਲੋਕ ਜਣੀ ਦੀ ਪਸੰਦ, ਮੈਨੂੰ ਆਪਦੇ ਆਪ ਨੂੰ ਮਨ ਤੇ ਇਹ ਸੀਗਾ ਵੀ ਦਾਣੇ ਮਾਰਦੀ ਆ
ਚੈੱਕ ਕਰ ਲਓ।
ਹਾਂ ਜੀ ਹਾਂ,
ਵੀ ਹੀਰਾ। ਮੈਂ ਇਹਨੂੰ ਛੱਡ ਕੇ ਭੱਜਿਆ, ਮੈਂ ਕਿਹਾ ਮੈਂ ਕਾਰ 'ਚ ਬਹਿ ਗਿਆ ਕਿ ਮੈਂ ਕਿਹਾ ਮੈਂ ਤਾਂ ਲੈਣੀ ਨਹੀਂ ਹੈਗੀ। ਕਿਵੇਂ ਆ ਬ- ਬੜੀ ਸਾਹਿਬ, ਹੋਰ ਠੀਕ ਠਾਕ ਹੋ, ਕਾਇਮ ਹੋ?
ਹਾਂ ਜੀ ਵਧੀਆ ਜੀ, ਪੂਰਾ ਵਧੀਆ ਵੀਰੇ।
ਤੈਨੂੰ ਕਿਹਾ ਖੜਕਾ ਕਰਨ ਨੂੰ ਹਟ ਜਾ ਦਸ ਮਿੰਟ।
ਖੜਕਾ ਮਾੜਾ ਮੋਟਾ ਕੰਮ ਚੱਲੀ ਜਾਂਦਾ, ਠੀਕ ਠਾਕ ਹੋ।
ਹਾਂ ਹੋਰ ਸੁਣਾ, ਹੁਣ ਤੂੰ ਦੱਸ ਸਾਨੂੰ ਕਿਹੜੀ ਮਸ਼ੀਨ ਸਭ ਤੋਂ ਵੱਧ ਵਧੀਆ ਚੱਲਦੀ ਆ?
ਮਸ਼ੀਨਾਂ ਸਾਰੀਆਂ ਵਧੀਆ ਚੱਲਦੀਆਂ ਨੇ ਵੀਰੇ, ਬਸ ਬੰਦਾ ਵਧੀਆ ਚਾਹੀਦਾ।
ਨਹੀਂ, ਹਾਂ ਬੰਦਾ ਵਧੀਆ ਚਾਹੀਦਾ,
ਹੀਰਾ ਤੇਰੇ ਸਾਹਮਣੇ ਆਪਾਂ ਕਿੰਨੀ ਵਧੀਆ ਚੱਲਦੀ ਸੀ।
ਇਹ ਤਾਂ ਗੱਲ ਹੈਗੀ ਆ।
ਅਗਲਾ ਕਹਿੰਦਾ ਝੋਨੇ 'ਚ ਘੱਟ ਆ, ਫਲਾਨਾ ਘੱਟ, ਚੱਲਦੀ ਆ ਵਧੀਆ।
ਹਾਂ ਠੀਕ ਆ, ਠੀਕ ਆ।
ਤੇ ਰਿਪੋਰਟ ਤਾਂ ਇਹਦੀ ਮਾੜੀ ਹੀਰਾ ਦੀ।
ਨਹੀਂ, ਰਿਪੋਰਟ ਤਾਂ ਬਹੁਤ ਵਧੀਆ ਸੀ ਉਹਦੀ, ਤੇਰੀ ਖਰੀਦੀ ਵੀ ਸੀ
ਬਸ ਫਿਰ ਨਾ ਖਰੀਦੀ ਦੀ ਫਿਰ ਮਾੜੀ ਵੀ ਨਹੀਂ ਨਿਕਲੀ।
ਨਾ, ਕੋਈ ਮਾੜੀ ਨੀ ਨਿਕਲੀ।
ਹਾਂ, ਇਹ ਚੱਕਰ ਆ ਵੀਰੇ।
ਲੋਕ ਜਣੀ ਦੀ ਪਸੰਦ, ਮੈਨੂੰ ਆਪਦੇ ਆਪ ਨੂੰ ਮਨ ਤੇ ਇਹ ਸੀਗਾ ਵੀ ਦਾਣੇ ਮਾਰਦੀ ਆ ਵੀ ਹੀਰਾ।
ਹਾਂ ਜੀ ਹਾਂ।
ਮੈਂ ਇਹਨੂੰ ਛੱਡ ਕੇ ਭੱਜਿਆ, ਮੈਂ ਕਿਹਾ ਮੈਂ ਕਾਰ 'ਚ ਬਹਿ ਗਿਆ ਕਿ ਮੈਂ ਕਿਹਾ ਮੈਂ ਤਾਂ ਲੈਣੀ ਨਹੀਂ ਹੈਗੀ।
ਨਹੀਂ, ਸਾਡੇ ਫੋਰਮੈਨ ਦੀ ਚੁਆਇਸ ਆ।
ਹਾਂ
ਅਸੀਂ ਹੋ ਸਕਦਾ ਚਲੋ ਇਸ ਵਾਰ ਨਹੀਂ ਹੀਰਾ ਲਈ, ਇਹਨੂੰ ਜਾਣੀ ਅਸੀਂ ਆਉਣ ਵਾਲੇ ਟਾਈਮ 'ਚ ਹੀਰਾ ਇਹਨੂੰ ਲੈ ਕੇ ਦੇਵਾਂਗੇ
ਠੀਕ ਆ, ਵੀ ਹੀਰਾ ਲੈ ਕੇ ਦੇਣੀ ਆ। ਠੀਕ ਆ,
ਹੀਰਾ ਦੀ ਵੀ ਝੱਟ ਦੇਖਾਂਗੇ, ਮੇਰੀ ਤਾਂ ਦੇਖੀ ਵੀ ਆ, ਇਹਨਾਂ ਨੂੰ ਦਿਖਾਵਾਂਗੇ।
ਅਸੀਂ ਹੀਰਾ। ਜਾਣੀ ਚਲੋ ਸਾਰੀਆਂ ਅਸੀਂ ਮਸ਼ੀਨਾਂ ਚਲਾ ਲਈਆਂ, ਵੈਸੇ ਡਾਊਨ ਮਾਡਲ 'ਚ ਚਲਾ ਲਈਆਂ, ਪਰ ਸਾਡੀ ਚਲੋ ਆਪਦੀ ਵੀ ਚੁਆਇਸ ਆ ਵੀ ਇਹਨੂੰ ਉੱਨੀ ਵੀਹ ਮਾਡਲ ਅਸੀਂ ਆਉਣ ਵਾਲੇ ਸੀਜ਼ਨ 'ਚ ਵੀਹ ਬਾਈ ਮਾਡਲ ਅਸੀਂ ਚਲਾਵਾਂਗੇ।
ਠੀਕ ਆ, ਠੀਕ ਆ, ਲੈ ਕੇ ਦੇਣੀ ਆ। ਚਲੋ ਵਧੀਆ।
ਲੈਣੀ ਅਸੀਂ ਇਸ ਵਾਰ ਵੀ ਸੀਗੀ, ਇਸ ਵਾਰ ਚਲੋ ਜਿਵੇਂ ਹੁਣ ਕਹਿੰਦੇ ਹੁੰਦੇ ਨੇ ਵੀ ਨਹੀਂ ਮੁਕੱਦਰ 'ਚ ਹੁੰਦੀ ਹੈ ਨਾ ਕੋਈ ਗੱਲ,
ਠੀਕ ਆ। ਚਲੋ ਨਹੀਂ
ਹੂੰ
ਵੀ ਆਪਣੇ ਕੋਲੇ ਜੋ ਆਪਾਂ ਚਲਾਉਣੀਆਂ ਨੇ ਨਹੀਂ ਰਲਿਆ।
ਕਹਿੰਦੇ ਹੁੰਦੇ ਨੇ ਦਾਣਾ ਪਾਣੀ ਨਹੀਂ ਰਲਿਆ।
ਹਾਂ
ਹਾਂ, ਜਿੰਨਾ ਚਿਰ ਨਹੀਂ ਉਹ ਹੋਣਾ।
ਹੂੰ ਗੱਲ ਤਾਂ ਇਹ ਆ। ਬਾਗੇ ਤੇ ਇੱਕ ਦਿਨ ਚੌਦਾਂ ਮਾਡਲ ਲੈਣ ਸੀ,
ਹਾਂ ਜੀ ਹਾਂ।
ਠੀਕ ਆ,
ਬਸ ਥੋੜਾ ਜਿਹਾ ਫਰਕ ਰਹਿ ਗਿਆ ਸੌਦੇ ਦਾ, ਉਦੋਂ ਬਾਅਦ ਫਿਰ ਕੋਈ ਹਿਸਾਬ ਜੇ ਜਾਈ ਨਹੀਂ ਸਾਡੇ।
ਠੀਕ ਆ,
ਆ visahl ਲੈ ਲਈ, ਹੋਰ ਮਸ਼ੀਨਾਂ ਜਿਵੇਂ ਕੇ ਐਸ ਲੈ ਲਈ ਸੀ, ਐਂ ਚੱਲੀ ਚੱਲੀਆਂ।
ਠੀਕ ਆ। ਅੱਜ ਇੱਧਰ ਗਏ ਹਾਜ਼ਰੀ ਸੀ, ਕਿੱਧਰ ਸੀ ਅੱਜ?
ਅੱਜ ਉਧਰ ਗੁਰੀ ਬੰਨੀ ਸੀ, ਉਧਰ ਮਸ਼ੀਨਾਂ ਖੋਲੀਆਂ ਮੈਨੇ ਆਪਣੀਆਂ।
ਠੀਕ ਆ। ਯਾਰੀਆਂ ਸਾਰੇ ਪਾਸੇ ਪਕਾਉਣਾ।
ਸਾਰੇ ਪਾਸੇ ਨੇ ਆਪਾਂ ਜਵਾਬ ਕਿਸੇ ਨੂੰ ਤੇਰੇ ਉਧਰ ਵੀ ਨਹੀਂ ਆਪਾਂ ਦਿੰਦੇ ਤੇ ਇੱਧਰ ਵੀ ਨਹੀਂ, ਉਹ ਤੇਰੇ ਨਾਲ ਹੁੰਦੇ ਤੇ ਸਭ ਨਾਲ ਜਾਈਦਾ।
ਹਾਂ ਠੀਕ ਆ।
ਬਾਕੀ ਦੇਖੋ ਜੀ, ਜਿਵੇਂ ਕਹਿੰਦੇ ਨਾ ਵੀ ਜਦੋਂ ਬੰਦਾ ਕੋਈ ਚੰਗਾ ਹੁੰਦਾ, ਨੌਲੇਜ ਵਾਲਾ ਹੁੰਦਾ, ਇਹ ਸਾਡਾ ਫੋਰਮੈਨ ਐ ਮੰਨ ਲਓ ਵੀ ਜਦੋਂ ਦਾ ਇਹ ਸਾਡੇ ਨਾਲ ਜੁੜਿਆ ਗਾ, ਸਾਡਾ ਵੀ ਕੰਮ ਚਲੋ ਦਿਨੋਂ ਦਿਨ ਵੱਧਦਾ ਜਾ ਰਿਹਾ ਗਾ।
ਨਹੀਂ ਵਧੀਆ ਵਧੀਆ। ਹੂੰ ਠੀਕ ਆ, ਠੀਕ ਆ,
ਬਾਕੀ ਬੰਦੇ ਨੂੰ ਪ੍ਰੋਪਰ ਨੌਲੇਜ ਹੈ, ਕੋਈ ਇਹੋ ਜਿਹੀ ਸਾਨੂੰ ਕੋਈ ਅੱਜ ਤੱਕ ਦਿੱਕਤ ਨਹੀਂ ਆਉਂਦੀ।
ਸਹੀ ਗੱਲ ਆ।
ਜੇ ਕੋਈ ਮਸ਼ੀਨ ਨੂੰ ਸਾਡੀ ਨੂੰ ਕੋਈ ਬ੍ਰੇਕਡਾਊਨ ਆਉਂਦੀ ਹੈ, ਉਹਨੂੰ ਜਾਣੀ ਸਾਨੂੰ ਪਤਾ ਹੁੰਦਾ ਵੀ ਰਘਵੀਰ ਨੇ ਉਹ ਮਸਲਾ ਹੱਲ ਕਰ ਲੈਣਾ।
ਠੀਕ ਆ, ਕਰ ਲੈਣਾ ਗਾ।
ਕਈ ਵਾਰੀ ਕੋਈ ਸਾਡੀਆਂ ਨਵੀਆਂ ਮਸ਼ੀਨਾਂ ਦਿੱਤੀਆਂ ਹੁੰਦੀਆਂ ਨੇ, ਜੇ ਸਾਨੂੰ ਉੱਥੇ ਵੀ ਕਈ ਵਾਰੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਇਹਨੂੰ ਉੱਥੇ ਵੀ ਭੇਜ ਦਿੰਦੇ ਆਂਗੇ ਵੀ ਚਲੋ ਹਨਾ ਵੀ ਆਪਾਂ ਸੇਲ ਕੀਤੀਆਂ ਨੇ ਵੀ ਉੱਥੇ ਕੋਈ ਦਿੱਕਤ ਨਾ ਆਵੇ।
ਹਾਂ ਠੀਕ, ਵੀ ਜਾ ਕੇ ਕਰਿਆ, ਇਹ ਤਾਂ ਗੱਲ ਹੈਗੀ ਆ।
ਤਾਂ ਇਹ ਹਰ ਇੱਕ ਤਰ੍ਹਾਂ ਦੀ ਉਹਦੇ 'ਚ ਚਲੋ ਜਿੱਦਾਂ ਦੀ ਕੋਈ।
ਗੱਲ ਇਹ ਆ ਨਾ ਵੀ ਇੱਕ ਕੋਈ ਬੰਦਾ ਹੁੰਦਾ ਗਾ ਮਸ਼ੀਨ ਲੈ ਕੇ ਤੁਰਨਾ, ਇੱਕ ਤਾਂ ਸਿੱਧੇ ਮਨ ਨਾਲ ਤੁਰਨਾ, ਇੱਕ ਰੋਂ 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 ਕਰਕੇ ਤੁਰਨਾ ਗਾ, ਉਹਦਾ ਫਰਕ ਹੁੰਦਾ।
ਹਾਂ ਹਾਂ ਜੀ ਹਾਂ, ਹਾਂ ਜੀ ਹਾਂ,
ਇਹਨੂੰ ਤਾਂ ਹੁਣ ਮੰਨ ਲਾ ਵੀ ਤੇਰੇ ਨਾਲੋਂ ਪਹਿਲਾਂ ਮੇਰੇ ਨਾਲ ਲਾਇਆ ਇਹ ਪੰਦਰਾਂ ਸਾਲ ਜੇ, ਹਾਂ ਜਿੱਥੇ ਤੋਰਤਾ ਉੱਥੇ ਇਹ ਚੀਜ਼ ਦੀ ਤਾਂ ਇਹਦੀ ਸਿਫਤ ਹੈਗੀ।
ਹਾਂ ਪੂਰਾ ਜ਼ਿੰਮੇਵਾਰੀ ਨਾਲ ਮੰਨ ਲਓ ਕੰਮ ਨੂੰ ਕਰਦਾ ਹਨਾ। ਹਾਂ ਜੀ ਹਾਂ,
ਇਹ ਆ ਵੀ ਜਿੱਥੇ ਜਾਂਦਾ ਵੀ ਅਗਲਾ ਯਾਦ ਵੀ ਕਰਦਾ ਹਨਾ।
ਯਾਦ ਵੀ ਕਰਦਾ। ਹਾਂ, ਹੁਣ ਇਹ ਚੂਸੜੇ ਵਾਲ ਜਾ ਰਿਹਾ ਹੈਗਾ, ਘੱਟੋ ਘੱਟ ਤੁਹਾਨੂੰ ਪਤਾ ਹੀ ਆ ਵੀ ਪੱਚੀ ਸਾਲ ਪੱਚੀ ਸਾਲ ਤੋਂ ਇਹ ਜਾ ਰਿਹਾ।
ਇਹਦਾ ਏਰੀਆ ਇਹਦਾ ਸੀਗਾ, ਤੂੰ ਤਾਂ ਕਹਿਣਾ ਵੀ ਹਰਦੇਵ ਦਾ ਏਰੀਆ, ਪਰ ਮੇਰਾ ਏਰੀਆ ਨਹੀਂ ਸੀ, ਏਰੀਆ ਇਹਦਾ ਸੀਗਾ।
ਹਾਂ ਜੀ ਹਾਂ। ਆਓ ਚਲੋ ਤੁਹਾਡਾ ਦੋਨਾਂ ਦਾ ਭਰਾਵਾਂ ਦਾ ਉਦੋਂ।
ਆ ਇੱਕੀ ਛੱਬੀ ਸਾਲ ਹੋ ਗਏ ਆਪਾਂ ਨੂੰ ਉੱਥੇ, ਛੱਬੀਵਾਂ ਸਾਲ ਆ ਜਾਂ ਇੱਕ ਪਿੰਡ ਹੀ ਆ।
ਹਾਂ, ਛੱਬੀਵਾਂ ਸਾਲ ਮੰਨ ਲਓ ਜਾ ਰਿਹਾ ਇਹ।
ਠੀਕ ਆ,
ਪੱਚੀ ਸਾਲ ਪਿਛਲੀ ਵਾਰੀ ਪੂਰੇ ਹੋ ਗਏ ਉਸ ਪਿੰਡ ਜਾਂਦੇ ਨੇ ਆਪਾਂ ਚੂਸਲੇ ਵਾਲਾ।
ਠੀਕ ਆ। ਹਾਂ ਹਾਂ ਹਾਂ, ਬੰਦੇ ਵੀ ਵਧੀਆ ਨੇਗੇ
ਹਾਂ, ਵਧੀਆ ਵਿਚਾਰੇ ਕੁਲਵੀਰ ਹੋਰੀ, ਰਾਜੇ ਹੋਰੀ, ਨਿੰਮੇ ਹੋਰੀ, ਸਾਰੇ
ਹਾਂ,
ਸਾਰੇ,
ਘਰ ਸਾਰੇ
ਸਾਰੇ ਬੰਦੇ ਚਲੋ
ਪੂਰੇ ਇੱਕ ਨੰਬਰ ਦੇ।
ਬੰਦੇ ਪੂਰੇ ਵਧੀਆ ਬੰਦੇ ਨੇ।
ਵਧੀਆ ਪ੍ਰੇਮ ਸਤਿਕਾਰ ਕਰਦੇ ਆਪਣਾ।
ਹੂੰ ਇਹ ਤਾਂ ਗੱਲ ਹੈਗੀ ਆ।
ਸਾਰੇ ਵਿਚਾਰੇ ਬਾਈ ਪੂਰੇ ਵਧੀਆ ਬੰਦੇ
ਹਾਂ
ਤੇ
ਨੇ ਉਹ। ਤੇ ਹੋਰ
ਹੋਰ ਸੁਣਾ ਕੋਈ ਸਾਨੂੰ ਦੱਸ ਮਸ਼ੀਨਾਂ ਬਾਰੇ ਨੌਲੇਜ ਕੁਛ ਸਾਨੂੰ ਤਾਂ।
ਮਸ਼ੀਨਾਂ ਹੁਣ ਤੇਰੇ ਤੋਂ ਕੀ ਭੁੱਲਿਆ, ਤੂੰ ਤਾਂ ਮੇਰੇ ਨਾਲ ਵੀ ਪੁਰਾਣਾ ਮਸ਼ੀਨਾਂ 'ਚ ਵੀਰੇ, ਤੈਨੂੰ ਸਭ ਪਤਾ।
ਨਹੀਂ, ਹੁਣ ਤੂੰ ਸਾਨੂੰ ਤਾਂ ਦੱਸ, ਸਾਨੂੰ ਹੁਣ ਕੀ ਪਤਾ ਵੀ ਕੀ ਆ ਕਿ ਨਹੀਂ ਵੀ।
ਹਾਂ,
ਆਹ ਮੁੰਡੇ ਖੜੇ ਨੇ, ਇਹ ਚਲਾਉਂਦੇ ਨੇ, ਇਹਨਾਂ ਨੂੰ ਪੁੱਛ ਲੈ ਵੀ ਕਿਸੇ 'ਚ ਕੀ
ਇਹ ਆਪਣੇ
ਹਾਂ।
ਫਰਕ ਆ।
ਮੁੰਡੇ ਡਰਾਈਵਰ ਨੇ। ਆਜੋ ਵੀਰੇ, ਆਜੋ ਆਜੋ ਆਜੋ।
ਹਰਦੀਪ ਆ ਜਾ।
ਕਿਹੜੀ ਆ ਮਸ਼ੀਨ ਦੱਸ ਦਿਆ ਕਰ ਤੂੰ ਵੀ ਬਾਈ।
ਮਸ਼ੀਨਾਂ ਆਪਾਂ ਤਾਂ ਸ਼ਹਿਰੀਂ ਚਲਾ ਲੈਣੀਆਂ ਵੀਰੇ, ਜਿਹੜੀ ਮਰਜ਼ੀ ਮਿਲ ਜਾਵੇ।
ਹਾਂ, ਆਹ ਸਾਡੇ ਬੰਦੇ ਦੀ ਦਸ਼ਮੇਸ਼ ਪੂਰੀ ਫੁੱਲ ਮਨਪਸੰਦ ਮਸ਼ੀਨ ਆ।
ਠੀਕ ਠੀਕ ਆ,
ਗੁਰਮੀਤ ਸਿੰਘ ਬਮਾਲ ਤੋਂ ਆ।
ਉਹ
ਠੀਕ ਆ,
ਆਹ ਮੁੰਡਾ ਗੱਗੀ ਆ ਬਾਲੀਆਂ ਤੋਂ, ਇਹ ਕੇ ਐਸ ਤੇ ਹੈਗਾ। ਆਹ ਸਾਡਾ ਭਰਾ, ਸਾਡਾ ਪਾਰਟਨਰ ਆ ਹਰਦੀਪ ਦੇ ਮਾਮੇ ਦਾ ਮੁੰਡਾ, ਤੇ ਬਾਕੀ ਸਾਰੇ ਬੰਦੇ
ਠੀਕ ਆ, ਠੀਕ ਆ ਜੀ।
ਬਾਕੀ ਸਾਡੇ
ਰਲੇ ਮਿਲੇ ਹੋ ਸਾਰੇ।
ਆਉਂਦੇ ਜਾਂਦੇ ਰਹਿੰਦੇ ਨੇ, ਜਾਣੀ ਅਸੀਂ ਸਾਰੇ ਜਾਣੇ ਪੱਕੇ ਆ।
ਐ ਮੰਨ ਕੇ ਚਲੋ ਵੀ ਹਲੇ ਜਿਹੜੇ ਪੱਕੇ ਮੁੰਡੇ ਨੇਗੇ ਉਹ ਤਿੰਨ ਚਾਰ ਹਲੇ ਆਏ ਨਹੀਂ ਅੱਜ
ਹਾਂ,
ਹਾਂ,
ਠੀਕ ਆ,
ਆਪਣੇ ਨਾਲ। ਤਕਰੀਬਨ ਮੰਨ ਕੇ ਚਲੋ ਵੀ ਜਿੰਨੇ ਕੁ ਬੰਦੇ ਆਪਣੇ ਨਾਲ ਜੁੜੇ ਹੋਏ ਨੇ ਡਰਾਈਵਰ ਵੀਰ ਆਪਣੇ, ਆਪਾਂ ਉਹਨਾਂ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਹੀ ਹੈ ਵੀ ਆਪਾਂ ਉਹ ਆਪਣੇ ਹਨਾ ਕੰਮ 'ਚ ਆਪਣਾ ਪੂਰਾ ਸਾਥ ਦਿੰਦੇ ਨੇ, ਆਪਾਂ ਉਹਨਾਂ ਦਾ ਹਰ ਇੱਕ ਤਰ੍ਹਾਂ ਦਾ ਆਪਾਂ ਵੀ ਸਾਥ ਦਿੰਦੇ ਆਂਗੇ।
ਠੀਕ ਆ। ਇਹ ਤਾਂ ਗੱਲ ਹੁੰਦੀ ਆ ਜਿਹੜਾ ਜੇ ਹਰਦੀਪ ਸਿੰਘ ਆਪਾਂ ਉਹਨਾਂ ਨੂੰ ਬੇਗਾਨੇ ਸਮਝੀਏ ਤਾਂ ਉਹ ਨਹੀਂ ਕੰਮ ਕਰਦੇ।
ਹਾਂਜੀ ਹਾਂ, ਨਹੀਂ ਕਰਦੇ।
ਜਿੰਨਾ ਟਾਈਮ ਆਪਾਂ ਉਹਨਾਂ ਨੂੰ ਆਪਦਾ ਘਰ ਦਾ ਪਰਿਵਾਰਕ ਦਾ ਮੈਂਬਰ ਬਣਾਉਣੇ ਆਗੇ, ਆਪਦਾ ਪਰਿਵਾਰ ਦਾ ਜੀ ਆ ਹਨਾ, ਤਾਂ ਹੀ ਉਹ ਭੱਜ ਭੱਜ ਉਹ ਕੰਮ ਕਰਦੇ ਨੇਗੇ।
ਹਾਂਜੀ ਹਾਂ, ਹਾਂ ਹਾਂ ਹਾਂਜੀ ਹਾਂ।
ਇਹ ਤਾਂ ਗੱਲ ਹੈਗੀ ਆ ਨਾ।
ਹੁਣ ਇਹ ਮੁੰਡਾ ਟਿੱਬੇ ਤੋਂ ਆਗਾ, ਇਹ ਵੀ ਮੰਨ ਕੇ ਚਲੋ ਵੀ ਸਾਡੇ ਨਾਲ ਕਾਫੀ ਟਾਈਮ ਤੋਂ ਜੁੜਿਆ ਹੋਇਆ, ਇਹ ਵੀ ਪੂਰਾ ਤਨਦੇਹੀ ਨਾਲ ਕੰਮ ਕਰਦਾ।
ਹਾਂਜੀ, ਠੀਕ ਆ, ਠੀਕ ਆ,
ਕੋਈ ਸਾਨੂੰ ਇਹ ਨਹੀਂ ਹੈਗਾ ਜੇ ਅਸੀਂ ਇਹਨਾਂ ਨੂੰ ਇਕੱਲਿਆਂ ਨੂੰ ਵੀ ਮਸ਼ੀਨ 'ਤੇ ਛੱਡ ਦਿੰਦੇ ਆਂਗੇ ਵੀ ਸਾਨੂੰ ਕੋਈ ਇਹ ਸਿਰਦਰਦੀ ਨਹੀਂ ਹੁੰਦੀ, ਚਾਹੇ ਅਸੀਂ ਕਿਸੇ ਪਿੰਡ ਆ ਗਏ ਹੋਈਏ, ਬਾਹਰ ਮਸ਼ੀਨਾਂ ਚੱਲਦੀਆਂ ਹੋਣ, ਤਾਂ ਸਾਨੂੰ ਕੋਈ ਇਹ ਨਹੀਂ ਹੁੰਦਾ ਵੀ ਮਸ਼ੀਨ ਚੱਲਣੀ ਨਹੀਂ, ਵੀ ਇਹ ਪੂਰੀ ਜ਼ਿੰਮੇਵਾਰੀ ਨਾਲ ਹਰ ਇੱਕ ਕੰਮ ਨੂੰ ਜ਼ਿੰਮੇਵਾਰੀ ਨਾਲ ਨਿਭਾਉਂਦੇ ਨੇ।
ਵੀ ਕੋਈ ਟੈਨਸ਼ਨ ਨਹੀਂ। ਠੀਕ ਆ, ਠੀਕ ਆ, ਠੀਕ ਆ।
ਹਾਂ ਜੀ,
ਕਿਵੇਂ ਆ ਰਾਜੂ ਫਿਰ?
ਠੀਕ ਠਾਕ ਜੀ, ਹਾਂਜੀ।
ਵਧੀਆ। ਤੂੰ ਕਿਹੜੀ ਤੇ ਜ਼ਿੰਮੇਵਾਰੀ ਆ ਤੇਰੀ?
ਮੇਰੇ ਕੋਲ ਤਾਂ ਨਵੀਂ ਆਉਣੀ ਜੀ ਇੱਕ।
ਨਵੀਂ ਆਉਣੀ ਆ?
ਹਾਂਜੀ।
ਇਹਨੂੰ ਗੁਰਦਿਆਲ ਦੇ ਦੀ ਚੌਵੀ ਮਾਡਲ।
ਇਹਨੂੰ ਇਹਨੇ ਨਵੀਂ ਗੁਰਦਿਆਲ ਚਲਾਉਣੀ ਆ ਜੀ।
ਠੀਕ ਆ, ਠੀਕ ਆ,
ਇਹਨੂੰ ਚਲੋ ਜਿਵੇਂ ਕਹਿ ਦਈਏ ਵੀ ਉੱਦਾਂ ਸਾਡਾ ਐਂ ਹੁੰਦਾ ਵੀ ਜਿਹੜੀ ਆ ਦਸ਼ਮੇਸ਼ ਮਸ਼ੀਨ ਆ, ਇਹਨੂੰ ਉਹ ਬਮਾਲ ਵਾਲਾ ਮੁੰਡਾ ਗੁਰਮੀਤ ਹੀ ਚਲਾਉਂਦਾ।
ਠੀਕ ਆ, ਠੀਕ ਆ।
ਵੀ ਇਹ ਦੂਜੇ ਜਿਹੜੇ ਮੁੰਡੇ ਨੇ ਉਹ ਚਲੋ ਉਹਨਾਂ ਦੀ ਆਪਦੀ ਚੁਆਇਸ ਹੁੰਦੀ ਆ, ਉਹ ਕਹਿੰਦੇ ਨੇ ਵੀਰੇ ਜਿਹੜੀ ਮਰਜ਼ੀ ਤੇ ਸਾਨੂੰ ਛੱਡ ਦਿਓ।
ਛੱਡ ਦੇ।
ਹਾਂ, ਇਹਨੂੰ ਚਲੋ ਅਸੀਂ ਇਸ ਵਾਰ ਨਵੀਂ ਮਸ਼ੀਨ 'ਤੇ ਮੌਕਾ ਦੇ ਰਹੇ ਹਾਂਗੇ ਵੀ ਇਹਨੇ ਨਵੀਂ ਚਲਾਉਣੀ ਆ, ਕਿਉਂਕਿ ਇਹ ਮੁੰਡਾ ਬਹੁਤ ਵਧੀਆ ਕੰਮ ਨੂੰ ਕੰਮ ਨੂੰ ਤਾਂ ਚਲੋ ਸਾਡੇ ਸਾਰੇ ਜਿੰਨੇ ਬੰਦੇ ਆਪਣੇ ਹੈਗੇ ਰੱਖੇ ਵੇ ਆ, ਪੂਰੇ ਜ਼ਿੰਮੇਵਾਰੀ ਨਾਲ ਕਰਦੇ ਨੇ।
ਠੀਕ ਆ, ਠੀਕ ਆ, ਠੀਕ ਆ। ਸਹੀ ਗੱਲ ਆ।
ਕੋਈ ਸਾਨੂੰ ਕੋਈ ਦਾਣਿਆਂ ਦੀ ਸ਼ਿਕਾਇਤ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਵਾਲੀ ਗੱਲ ਨਹੀਂ, ਬਹੁਤ ਵਧੀਆ ਕੰਮ ਕਰਦੇ ਨੇ।
ਗੱਲ ਹਰਦੀਪ, ਜੇ ਮੰਨ ਕੇ ਚੱਲ, ਇੱਕ ਮੈਂ ਤੈਨੂੰ ਦੱਸਦਾ ਵੀ ਜਿਵੇਂ ਤੂੰ ਇੰਨੀਆਂ ਮਸ਼ੀਨਾਂ ਚਲਾਉਣਾ ਗਾ, ਜੇ ਸਟਾਫ ਹੀ ਮਾੜਾ ਹੋ ਗਿਆ ਤੂੰ ਇੱਕ ਮਸ਼ੀਨ ਵੀ ਨਹੀਂ ਚਲਾ ਸਕਦਾ।
ਹਾਂਜੀ ਹਾਂ, ਨਹੀਂ ਚਲਾ ਸਕਦੇ ਜੀ, ਨਹੀਂ ਚਲਾ ਸਕਦੇ।
ਜੇ ਸਟਾਫ ਵਧੀਆ ਤਾਂ ਪੰਜ ਛੇ ਮਸ਼ੀਨਾਂ ਚਲਾਈ ਜਾਂਦਾ।
ਇਹਨਾਂ ਦੇ ਇਹਨਾਂ ਦੇ ਸਿਰ 'ਤੇ ਆਪਣਾ ਕੰਮ ਚੱਲ ਰਿਹਾ ਜੀ।
ਹਾਂ, ਸਹੀ ਗੱਲ ਆ।
ਦੇਖੋ ਆਪਣੇ ਨਾਲ ਭਰਾ ਆਪਣੇ ਜੁੜੇ ਹੋਏ ਨੇ, ਆਪਾਂ ਤਾਂ ਇਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੁੰਦੀ ਆ ਵੀ ਦੇਖੋ ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਹੈ ਨਾ, ਦਿਨ ਰਾਤ ਖੜ੍ਹੇ ਆਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਠੀਕ ਠੀਕ ਆ।
ਵੀ ਦੇਖੋ ਮਸ਼ੀਨਾਂ ਤੁਹਾਡੀਆਂ ਨੇ, ਸਾਡੀਆਂ ਘੱਟ ਤੁਹਾਡੀਆਂ ਜ਼ਿਆਦੇ ਨੇ।
ਵੱਧ ਜ਼ਿਆਦੇ ਨੇ। ਹਾਂ,
ਹਾਂ, ਇਹਨਾਂ ਦੇ ਜਦੋਂ ਤੁਸੀਂ ਇਹਨਾਂ ਨੂੰ ਆਪਦੀ ਜ਼ਿੰਮੇਵਾਰੀ ਨਾਲ ਚਲਾਉਂਦੇ, ਇਹਨਾਂ ਦੇ ਮਾਲਕ ਤੁਸੀਂ ਹੋ, ਅਸੀਂ ਤਾਂ ਇੱਕ ਮੰਨ ਕੇ ਚਲੋ ਵੀ ਤੁਹਾਨੂੰ ਲੈ ਕੇ ਦੇਤੀਆਂ।
ਤੁਸੀਂ ਹੋਗੇ ਆਹ ਲੈ ਕੇ ਦੇਤੀਆਂ, ਉਹ ਚਲਾਉਣੀਆਂ ਕਰਨੀਆਂ ਤਾਂ ਹਨਾ ਵੀ ਹੁਣ ਤੁਹਾਡੀ ਇੱਛਾ ਕੀ, ਕਿਵੇਂ ਆ, ਕੀ ਗੱਲਬਾਤ ਆ।
ਹਾਂ ਹਾਂ ਜੀ ਹਾਂ ਹਾਂ, ਨਹੀਂ ਬਹੁਤ ਵਧੀਆ ਤਨਦੇਹੀ ਨਾਲ ਕੰਮ ਕਰਦੇ ਆ।
ਰਿਹਾ ਤਾਂ ਉਹ ਵੀ ਆਪਣੇ ਨਾਲ, ਰਾਜੂ ਨੇ ਵੀ ਸੀਜ਼ਨ ਲਾਏ ਨੇ ਆਪਣੇ ਨਾਲ ਤੇ।
ਹਾਂ ਹਾਂ, ਚਲੋ ਮੈਂ ਤਾਂ ਇਹ ਫੀਲਡ 'ਚ ਮੰਨ ਕੇ ਚਲੋ ਜੀ ਦਸ ਕੁ ਸਾਲ ਪਹਿਲਾਂ ਹੀ ਆਇਆ।
ਹਾਂ ਹਾਂ।
ਆਪਾਂ ਪਹਿਲਾਂ ਮੈਂ ਸਟੱਡੀ ਕਰਦਾ ਸੀਗਾ ਉਦੋਂ, ਚਲੋ ਆਪਾਂ ਇਹ ਕੰਮ 'ਚ ਨਹੀਂ ਹੈਗੇ ਸੀਗੇ।
ਠੀਕ ਆ। ਨਹੀਂ ਪਏ ਸੀਗੇ, ਸਹੀ ਗੱਲ।
ਜਿੱਦਾਂ ਕਹਿ ਦਈਏ ਵੀ ਆਪਾਂ ਥੱਲੇ ਵਾਲੇ ਲੈਵਲ ਤੋਂ ਚੱਲੇ ਹਾਂ ਜੀ, ਥੱਲੇ ਵਾਲੇ ਲੈਵਲ ਤੋਂ ਚੱਲ ਕੇ ਆਪਾਂ ਚਲੋ ਅੱਜ ਪ੍ਰਮਾਤਮਾ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਦੇ ਕੀਤਾ ਹਨਾ।
ਠੀਕ ਆ। ਬਹੁਤ ਕੁਛ ਦਿੱਤਾ ਹੈਗਾ। ਹਾਂਜੀ,
ਸੱਚੇ ਦਿਲੋਂ ਆਪਣਾ ਕੰਮ ਕਰੀਦਾ, ਬਾਕੀ ਆਪਣਾ ਸਾਰੇ ਭਰਾਵਾਂ ਨਾਲ, ਫੈਕਟਰੀਆਂ ਵਾਲਿਆਂ ਨਾਲ, ਕੰਬਾਈਨਾਂ ਜਿਹੜੇ ਬਣਾਉਂਦੇ ਆ, ਉਹਨਾਂ ਨਾਲ ਆਪਣਾ ਵਧੀਆ ਪ੍ਰੇਮ ਪਿਆਰ ਹੈ, ਪੂਰਾ ਵਧੀਆ ਆਪਾਂ ਨੂੰ ਸਹਿਯੋਗ ਕਰਦੇ ਆ।
ਸਹੀ ਗੱਲ ਆ। ਠੀਕ ਠੀਕ ਆ। ਠੀਕ ਠੀਕ ਆ।
ਆਪਾਂ ਮੰਨ ਕੇ ਚਲੋ ਵੀ ਜਦੋਂ ਵੀ ਆਪਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ, ਮਸ਼ੀਨਾਂ ਲੈਣੀਆਂ ਨੇ, ਸਾਡੇ ਨਾਲ ਪੂਰੇ ਐਗਰੀ ਨੇ, ਕੋਈ ਸਾਨੂੰ ਸਮੱਸਿਆ ਨਹੀਂ।
ਠੀਕ ਆ। ਠੀਕ ਆ।
ਦਸ਼ਮੇਸ਼ ਵਾਲਿਆਂ ਦੇ ਅਸੀਂ ਜਦੋਂ ਵੀ ਮੰਨ ਲਓ ਦਸ਼ਮੇਸ਼ ਮਸ਼ੀਨ ਲਈ ਆ, ਇਹ ਦੋ ਹਜ਼ਾਰ ਉੱਨੀ ਤੋਂ ਅਸੀਂ ਦਸ਼ਮੇਸ਼ 'ਚ ਜੁੜੇ ਹਾਂ।
ਠੀਕ ਆ।
ਇਹਨਾਂ ਨਾਲ ਵੀ ਸਾਡਾ ਮੰਨ ਲਓ ਬਹੁਤ ਪਿਆਰ ਹੈਗਾ, ਭਾਈਆਂ ਵਾਲਾ ਪਿਆਰ ਆ।
ਭਾਈਆਂ ਵਾਲਾ ਪਿਆਰੀ ਆ।
ਉੱਥੇ ਮੁੰਡਾ ਅਮਰਜੀਤ ਹੈ, ਹਾਂ, ਉਹ ਚਲੋ ਇਹਨਾਂ ਦਾ ਮੇਨ ਉੱਥੇ ਆਪਣੇ ਪੰਜਾਬ ਨੂੰ ਦੇਖਦਾ ਗਾ, ਉਹਦੇ ਨਾਲ ਸਾਡਾ ਬਹੁਤ ਭਾਈਆਂ ਵਾਲਾ ਪਿਆਰ ਹੈ।
ਅਮਰਜੀਤ, ਹਾਂ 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 ਹਾਂ। ਠੀਕ ਆ।
ਉਹਨੇ ਸਾਨੂੰ ਅਸੀਂ ਮਸ਼ੀਨਾਂ ਚਲੋ ਆਪ ਵੀ ਲਈਆਂ ਨੇ, ਅਸੀਂ ਉਹਨਾਂ ਤੋਂ ਲੈ ਕੇ ਸੇਲ ਵੀ ਕੀਤੀਆਂ ਨੇ।
ਸੇਲ ਵੀ ਕੀਤੀਆਂ ਨੇ, ਠੀਕ ਆ।
ਹਾਂ, ਪੂਰੀ ਮੰਨ ਕੇ ਚਲੋ ਵੀ ਜੇ ਫੀਲਡ 'ਚ ਵੀ ਜਾਣੀ ਉਹ ਪੂਰੀ ਕੋਈ ਦਸ਼ਮੇਸ਼ ਦੀ ਕੋਈ ਸ਼ਿਕਾਇਤ ਨਹੀਂ ਹੈਗੀ।
ਠੀਕ ਆ।
ਫੀਲਡ 'ਚ ਵੀ ਉਹ ਜਦੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਤਾਂ ਉਹ ਮੰਨ ਕੇ ਚਲੋ ਵੀ ਉਸੇ ਟਾਈਮ ਪਹੁੰਚਦੇ ਨੇ।
ਤਾਂ ਪਹੁੰਚਦੇ ਨੇ। ਬੜੀ ਸਾਹਿਬ, ਜਿਵੇਂ ਇਹਨਾਂ ਆਪਣੀਆਂ ਮਸ਼ੀਨਾਂ ਨੇ ਇਹ ਪੰਜ ਖੜੀਆਂ, ਤੇ ਪੰਜਾਂ 'ਚ ਆਪਸ ਵਿੱਚ ਕਿੰਨਾ ਕੁ ਫਰਕ ਆ ਇੱਕ ਦੂਜੀ ਨਾਲੋਂ?
ਹਾਂ
ਮੈਂ ਤੈਨੂੰ ਪਹਿਲਾਂ ਵੀ ਵੀਰੇ ਕਿਹਾ, ਬੰਦਿਆਂ ਦਾ ਫਰਕ ਆ, ਮਟੀਰੀਅਲ ਦਾ ਆਪਾਂ ਜ਼ਰੂਰ ਉਹ ਆਪਾਂ ਕਿਸੇ ਕੰਪਨੀ ਨੂੰ ਮਾੜੀ ਚੰਗੀ ਉਹ ਕਹਿ ਨਹੀਂ ਸਕਦੇ, ਠੀਕ ਨਹੀਂ?
ਹਾਂ, ਨਹੀਂ ਵਿੱਚ ਤਾਂ ਹੁਣ ਕੋਈ ਵਿੱਚ ਤਾਂ ਮੰਨ ਲਾ ਵੀ ਚਾਰ ਗੇਅਰਾਂ ਵਾਲੀ ਦਿੰਦੇ ਨੇ।
ਹੁਣ ਆਪਾਂ ਸਾਰੇ ਵੀਡੀਓ ਦੇਖਣਗੇ, ਠੀਕ ਨਹੀਂ? ਮਟੀਰੀਅਲ ਬਾਰੇ ਆਪਾਂ ਕੁਝ ਨਹੀਂ ਕਹਿੰਦੇ। ਉਹ ਵੈਸੇ ਕੁੱਲ ਮਿਲਾ ਕੇ ਮਸ਼ੀਨਾਂ ਸਾਰੀਆਂ ਬੰਦੇ ਦੇ ਅੱਡੋ ਅੱਡ ਪਸੰਦ ਨੇ।
ਹਾਂ,
ਹੁਣ ਸਾਡਾ ਆਹ ਬੰਦਾ ਦਸ਼ਮੇਸ਼ ਨੂੰ ਪਸੰਦ ਕਰਦਾ, ਠੀਕ ਨਹੀਂ?
ਠੀਕ ਆ।
ਇੱਕ ਬੰਦਾ ਪੱਕਾ ਉਹ ਕਹਿ ਕੇ ਰਿਹਾ ਕਰਾਂ ਮੈਂ visahl ਤੋਂ ਬਿਨਾਂ ਮੈਂ ਸੀਜ਼ਨ ਨਹੀਂ ਲਾਉਣਾ, ਮੈਂ ਨਹੀਂ ਚਲਾਉਣੀ, ਬਸ ਜੇ ਇਹ ਵੇਚਤੀ ਵੀ ਮੇਰਾ ਜਵਾਬ ਬਾ ਆਹ ਗੱਲ।
ਚਲਾਉਣੀ ਨਹੀਂ ਕੋਈ। ਠੀਕ ਠੀਕ ਆ।
ਅਸੀਂ ਥੋੜ੍ਹੇ ਜਿਹੇ ਇੱਕ ਦੋ ਵਿੱਚ ਬੰਦੇ ਅਸੀਂ ਆਲ ਰਾਊਂਡਰ ਹੀ ਸਾਰੀਆਂ ਹੀ ਚਲਾ ਲੈਂਦੇ ਹਾਂ।
ਠੀਕ ਆ।
ਜਿਹੜੀ ਹਰਦੀਪ ਕਹਿੰਦਾ ਵੀ ਇਹ ਤੇ ਬਹਿ ਜਾ, ਉਹ ਲੈ ਕੇ ਵਗ ਜਾਈਦਾ, ਕੋਈ ਚੱਕਰ ਨਹੀਂ।
ਚਲੋ ਵਧੀਆ ਵਧੀਆ।
ਬਾਕੀ ਸਾਰੀਆਂ ਵਧੀਆ ਨੇ, ਕੰਮ ਵਧੀਆ ਕਰੀਦਾ ਤੇ ਕੰਮ ਨਾਲ ਹੀ ਮਸ਼ੀਨ ਚੱਲਣੀ ਆ, ਅੱਗੇ ਨੀਤ ਸਾਫ਼ ਚਾਹੀਦੀ ਆ ਆਪਦੀ।
ਠੀਕ ਠੀਕ ਆ। ਠੀਕ ਆ।
ਬਾਕੀ ਇਹ ਆ ਵੀਰੇ, ਦੇਖੋ ਹੁਣ ਵਿੱਚ ਬੰਦੇ ਹਨਾ, ਕੋਈ ਕਰਤਾਰ ਨੂੰ ਫੋਲੋ ਕਰਦਾ, ਕੋਈ visahl ਨੂੰ ਕਰਦਾ, ਉਹਨਾਂ ਕੋਲੇ ਸਾਰੀਆਂ visahl ਹੀ ਰੱਖੀਆਂ ਵੀਆਂ ਨੇ, ਜਾਂ ਜਿਨ੍ਹਾਂ ਕੋਲੇ ਕਰਤਾਰ ਨੇ ਉਹਨਾਂ ਕੋਲੇ ਕਰਤਾਰ ਹੀ ਰੱਖੀਆਂ ਵੀਆਂ ਨੇ।
ਹਾਂ, ਠੀਕ ਆ। ਠੀਕ ਆ।
ਆਪਣੇ ਕੋਲੇ ਸਾਰੀਆਂ ਮਸ਼ੀਨਾਂ ਹੀ ਨੇ ਜਿਹੜੀਆਂ ਮੇਨ ਕੰਪਨੀਆਂ ਹੈ, ਮੰਨ ਲਓ ਵੀ ਅੱਜ ਦੇ ਟਾਈਮ 'ਚ ਜਿਨ੍ਹਾਂ ਨੂੰ ਲੋਕ ਜ਼ਿਆਦਾ ਪ੍ਰੈਫਰ ਕਰਦੇ ਨੇ।
ਠੀਕ ਆ। ਹਾਂਜੀ।
ਆਪਾਂ ਪ੍ਰੀਤ ਵੀ ਚਲਾਈਆਂ ਨੇ, ਕੋਈ ਪ੍ਰੀਤ ਮੰਨ ਕੇ ਚਲੋ ਵੀ ਆਪਾਂ ਪ੍ਰੀਤ ਵੀ ਉੱਚੇ ਮਾਡਲ ਚਲਾਈਆਂ ਨੇ, ਬਾਰਾਂ ਮਾਡਲ ਤੋਂ ਲੈ ਕੇ ਵੀਹ ਮਾਡਲ ਤੱਕ ਮਸ਼ੀਨਾਂ ਚਲਾਈਆਂ ਨੇ ਪ੍ਰੀਤ ਵੀ, ਉਹ ਵੀ ਬਹੁਤ ਵਧੀਆ ਚੱਲਦੀ ਆ, ਕੋਈ ਸ਼ਿਕਾਇਤ ਨਹੀਂ।
ਠੀਕ ਆ। ਠੀ ਠੀਕ ਆ। ਠੀਕ ਆ।
ਕੋਈ ਭਰਾ ਆਪਣੇ ਕਹਿੰਦਾ ਨੇ ਵੀ ਆਪਾਂ ਨੂੰ ਸਮਾਨ ਦੀ ਦਿੱਕਤ ਆਉਂਦੀ ਆ ਵੀ ਇੱਕੋ ਜਿਹੀਆਂ ਮਸ਼ੀਨਾਂ ਰੱਖੀਏ, ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਆਪਣੇ ਕੋਲ ਖੜੀਆਂ ਨੇ ਸਾਰੀਆਂ ਮਸ਼ੀਨਾਂ, ਐ ਮੰਨ ਲਓ ਵੀ ਇੱਕ ਦੂਜੀ ਨਾਲ ਕੰਪੀਟੀਸ਼ਨ 'ਚ ਚੱਲਣੀਆਂ ਨੇ।
ਵੱਖੋ ਵੱਖਰੀਆਂ, ਹਾਂ ਹਾਂ ਹਾਂ। ਠੀਕ ਆ। ਚੱਲਣੀਆਂ ਨੇਗੀਆਂ। ਬਾਕੀ
ਜਿੰਨਾ ਐ ਮੰਨ ਲਓ ਅਸੀਂ ਮੈਕਸੀਮਮ ਇੱਕ ਮਸ਼ੀਨ ਨਾਲ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕਿੱਲਾ, ਸਾਢੇ ਚਾਰ ਸੌ ਕਿੱਲਾ, ਜਿੱਦਾਂ ਦਾ ਮੰਨ ਕੇ ਚੱਲੋ ਵੀ ਟਾਈਮ ਦੇ ਹਿਸਾਬ ਨਾਲ ਵੀ ਮੌਸਮ ਸਹੀ ਰਹਿ ਗਿਆ, ਕੰਮ ਥੋੜ੍ਹਾ ਜਿਹਾ ਵਰਕ ਵੱਧ ਕਰ ਦਿੰਦੀਆਂ ਮਸ਼ੀਨਾਂ।
ਟਾਈਮ ਟਾਈਮ ਦੇ ਹਿਸਾਬ ਨਾਲ ਸਹੀ ਰਹਿ ਗਿਆ, ਵੱਧ ਕਰ ਦਿੰਦੀਆਂ ਨੇ। ਹਾਂ,
ਵੀ ਜਿੱਦਾਂ ਇਹ ਮੰਨ ਲਓ ਵੀ ਸਾਰੀਆਂ ਕੰਪੀਟੀਸ਼ਨ 'ਚ ਭਿੜਦੀਆਂ ਨੇ, ਡਰਾਈਵਰਾਂ ਦਾ ਵੀ ਆਪਸ ਵਿੱਚ ਪੂਰਾ ਕੰਪੀਟੀਸ਼ਨ ਹੁੰਦਾ ਹੈ।
ਠੀਕ ਹੈ। ਫਿਰ ਹੁੰਦਾ ਹੀ ਆ ਵੀ ਮੈਂ ਮਾਲਕ ਨੂੰ ਵੱਧ ਵੱਢ ਕੇ ਦਿਖਾਵਾਂ।
ਹਾਂ ਹਾਂ ਜੀ ਹਾਂ।
ਠੀਕ ਹੈ ਨਾ,
ਬਾਕੀ ਚਲੋ ਜਿਵੇਂ ਕਹਿ ਦਈਏ ਵੀ ਆਪਦੇ ਹੈ ਨਾ ਜ਼ਿੰਮੇਵਾਰੀ ਨਾਲ ਚਲਾਉਂਦੇ ਨੇ, ਇੱਕ ਦੂਜੇ ਨਾਲ ਪੂਰਾ ਸਹਿਯੋਗ ਕਰਕੇ ਕੰਮ ਕਰਦੇ ਨੇ।
ਚਲਾਉਂਦੇ ਨੇਗੇ। ਠੀਕ ਆ,
ਕੋਈ ਇਹ ਨਹੀਂ ਹੈਗਾ ਵੀ ਇੱਕ ਮਸ਼ੀਨ ਨੂੰ ਜਿਹੜਾ ਬੰਦਾ ਲੱਗ ਗਿਆ ਵੀ ਇਹਨੇ ਇਹ ਨਹੀਂ ਕਰਨਾ ਇਹਦਾ ਕੰਮ।
ਠੀਕ ਆ,
ਇਹਨਾਂ ਦਾ ਜਾਣੀ ਆਪਸ ਵਿੱਚ ਵੀ ਵਧੀਆ ਪਿਆਰ ਹੈਗਾ ਜਿੰਨਾ ਆਪਣਾ ਸਟਾਫ ਰੱਖਿਆ ਹੋਇਆ।
ਠੀਕ ਆ, ਠੀਕ ਆ,
ਜੇ ਇੱਕ ਮਸ਼ੀਨ ਨੂੰ ਇਹ ਰਿਪੇਅਰ ਕਰਨ ਲੱਗਦੇ ਨੇ ਤਾਂ ਇਹਨਾਂ ਦਾ ਇਹ ਨਹੀਂ ਪਤਾ ਵੀ ਇੱਕ ਮਸ਼ੀਨ ਨੂੰ ਇਹ ਸੱਤ ਅੱਠ ਜਾਣੇ ਸਾਰੇ ਹੀ ਲੱਗ ਜਾਣ।
ਹਾਂਜੀ, ਸਾਰੀ ਲੱਗ ਜਾਣ। ਠੀਕ ਆ।
ਹਾਂ, ਨਹੀਂ ਨਹੀਂ ਕੋਈ ਮੇਰ ਤੇਰ ਨਹੀਂ।
ਆ ਮੇਰੇ ਤੇ ਰਹੀ ਨਹੀਂ ਵੀ ਇੱਕ ਮੰਨ ਕੇ ਚੱਲੋ ਵੀ ਮੈਂ ਤਾਂ ਇਹੀ ਚਲਾਉਣੀ ਆ ਜਾਂ
ਬਾਕੀ ਚਲੋ ਜਿਵੇਂ ਅੱਜ ਦੇ ਟਾਈਮ 'ਚ ਆਪਾਂ ਸਮਾਨ ਦੀ ਗੱਲ ਕਰਦੇ ਹਾਂ, ਦੇਖੋ ਸਮਾਨ ਸਾਰਿਆਂ ਦੇ ਸੇਮ ਹੀ ਹੈ, ਕੋਈ ਇਹ ਨਹੀਂ ਹੈਗਾ ਵੀ ਇਹਨਾਂ 'ਚ ਕੋਈ ਡਿਫਰੈਂਸ ਆ।
ਹਾਂ ਸੇਮ ਹੀ ਪੈਂਦਾ। ਹੂੰ,
ਬੈਰਿੰਗ ਨੇ ਪੈ ਪੈਂਦੇ ਨੇ, ਰਬੜਾਂ ਵਗੈਰਾ ਜੋ ਵੀ ਪੈਂਦਾ ਉਹ ਸਾਰਾ ਸੇਮ ਹੀ ਹੈ ਜੀ। ਕੋਈ ਚੇਂਜਰ ਦਾ ਸਮਾਨ, ਕੋਈ ਗੈਲ ਡਰਮ ਦੇ ਮੰਨ ਲਓ ਜੋ ਵੀ ਬੁਸ਼ ਲਾ ਲਓ, ਹੋਰ ਜੋ ਵੀ ਸਮਾਨ ਇਹਨਾਂ 'ਚ ਪੈ ਰਿਹਾ, ਅੱਜ ਦੇ ਟਾਈਮ 'ਚ ਸਾਰੀਆਂ ਮਸ਼ੀਨਾਂ ਦਾ ਸੇਮ ਹੀ ਹੈ।
ਸੇਮ ਹੀ ਆ। ਅੱਗੇ ਹੁੰਦਾ ਸੀ ਹਰਦੀਪ, ਕੋਈ ਪਤਲੀ ਸਾਫਟ ਵਾਲੀ ਆ ਗਈ, ਕੋਈ ਕਾਦੇ ਵਾਲੀ ਆ ਗਈ, ਉਹਦਾ ਨਹੀਂ ਮਿਲਦਾ ਸੀਗਾ।
ਸਾਫਟ ਆ, ਹਾਂ। ਹੁਣ ਸਭ ਦੇ ਐਂ ਮੰਨ ਲਓ ਵੀ ਜਿਹੜੀਆਂ ਉੱਚੇ ਮਾਡਲ ਮਸ਼ੀਨਾਂ ਨੇ, ਇਹ ਗਿਆਰਾਂ ਨੰਬਰ ਵਾਇਰਿੰਗ ਵਾਲੀਆਂ ਨੇ ਸਾਰੀਆਂ ਹੀ, ਮੋਟੀਆਂ ਸਾਫਟਾਂ।
ਹਾਂ ਹਾਂ, ਮੋਟੀਆਂ ਸਾਫਟਾਂ ਵਾਲੀਆਂ ਆ ਗਈਆਂ ਤਕਰੀਬਨ।
ਹਾਂ ਜੀ ਹਾਂ,
ਹੁਣ ਤਾਂ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਕਦੇ ਦੇਖੀ ਨਹੀਂ ਵੀ ਉਹ ਨਵੀਂ ਮਸ਼ੀਨ ਉੱਥੇ ਸਾਫਟ ਭੰਨੀ ਖੜੀ ਆ।
ਬਸ ਕੱਲਾ ਬੈਲਟਾਂ ਬੈਲਟਾਂ ਦਾ
ਹਾਂ ਜੀ ਹਾਂ,
ਠੀਕ ਆ, ਹੁਣ ਤਾਂ ਤਕਰੀਬਨ ਜੇ ਚਲਾਤੀਆਂ ਤਾਂ
ਫਰਕ ਆ ਵੀਰੇ ਮਾੜਾ ਮੋਟਾ।
ਹਾਂ ਜੀ ਹਾਂ,
ਮੰਨ ਕੇ ਚੱਲੋ ਵੀ ਆਪਦਾ ਸੀਜ਼ਨ ਪਾਰ ਲਾ ਜਾਂਦੀਆਂ ਨੇਗੀਆਂ।
ਪਾਰ ਲਾ ਜਾਂਦੀਆਂ ਨੇ। ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਕੋਈ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।
ਹੂੰ, ਚਲੋ ਵਧੀਆ, ਚਲੋ ਠੀਕ ਹੈ ਹਰਦੀਪ ਸਿੰਘ, ਸਮਾਂ ਦੇਣ ਲਈ ਧੰਨਵਾਦ ਭਾਈ ਸਟਾਫ ਦਾ ਤੁਹਾਡਾ ਸਾਰਿਆਂ ਦਾ।
ਹਾਂ ਜੀ ਹਾਂ। ਬਾਕੀ ਅਸੀਂ ਤੁਹਾਨੂੰ ਦੁਬਾਰੇ ਹਫ਼ਤੇ ਕੁ ਤੱਕ ਅਸੀਂ ਤੁਹਾਨੂੰ ਦੁਬਾਰੇ ਬੁਲਾਵਾਂਗੇ, ਆਪਾਂ ਨਵੀਂ ਮਸ਼ੀਨ ਦੀ ਡਿਲੀਵਰੀ ਦੇਵਾਂਗੇ।
ਸਤਿ ਸ੍ਰੀ ਅਕਾਲ। ਠੀਕ ਠੀਕ ਜਿੱਤ ਠੀਕ ਠੀਕ ਆ,
ਆਪਣੀ ਨਵੀਂ ਮਸ਼ੀਨ ਆ ਰਹੀ ਆ, ਆਪਾਂ ਤਰਨ ਤਾਰਨ ਸਾਈਡ ਸੇਲ ਕੀਤੀ ਹੈ।
ਠੀਕ ਆ।
ਉੱਦਣ ਆਪਾਂ ਤੁਹਾਨੂੰ ਬੁਲਾਵਾਂਗੇ ਪ੍ਰੋਪਰ, ਜਦੋਂ ਲੈ ਕੇ ਆਵਾਂਗੇ ਉਦੋਂ ਵੀ ਤੁਹਾਨੂੰ ਬੁਲਾਵਾਂਗੇ, ਜਿਸ ਦਿਨ ਆਪਾਂ ਡਿਲੀਵਰੀ ਦੇਵਾਂਗੇ।
ਜਦੋਂ ਮੈਂ ਮੈਂ ਚਾਹੇ ਨਾਲ ਲੈ ਚੱਲੀ।
ਹਾਂ, ਨਾਲ ਤਾਂ ਤੁਹਾਨੂੰ ਲੈ ਕੇ ਚੱਲਾਂਗੇ, ਨਾਲ ਤੁਹਾਨੂੰ ਲੈ ਕੇ ਚੱਲਾਂਗੇ।
ਹਾਂ ਹਾਂ,
ਚਲੋ ਆਪਾਂ ਬਕਾਇਦਾ ਉੱਥੇ ਇੰਟਰਵਿਊ ਤੁਹਾਨੂੰ ਫੈਕਟਰੀਆਂ ਵਾਲਿਆਂ ਨਾਲ ਵੀ ਕਰਵਾਵਾਂਗੇ ਵੀ ਕਿਵੇਂ ਉਹਨਾਂ ਦਾ ਇਸ ਟਾਈਮ ਸੀਜ਼ਨ ਕਿੱਦਾਂ ਦਾ ਚੱਲ ਰਿਹਾ।
ਕੋਈ ਗੱਲ ਹੀ ਨਹੀਂ। ਠੀਕ ਆ,
ਤੁਹਾਨੂੰ ਆਪਾਂ ਮੰਨ ਕੇ ਚੱਲੋ ਵੀ ਜੱਸੀ 'ਚ ਅਤੇ ਗੁਰਦਿਆਲ 'ਚ ਦੋਨੇ ਫੈਕਟਰੀਆਂ 'ਚ ਆਪਾਂ ਉਸ ਦਿਨ ਤੁਹਾਨੂੰ ਨਾਲ ਲੈ ਕੇ ਚੱਲਾਂਗੇ ਜਿਸ ਦਿਨ ਆਪਾਂ ਡਿਲੀਵਰੀ ਲੈ ਕੇ ਆਵਾਂਗੇ।
ਠੀਕ ਆ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੱਸ ਦੇ।
ਹਾਂ, ਬਾਕੀ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਕੋਲੇ ਪਹੁੰਚੇ।
ਠੀਕ ਹੈ ਭਰਾ, ਓਕੇ। ਨਾ ਨਾ, ਕੋਈ ਗੱਲ ਹੀ ਨਹੀਂ ਗੀ।